ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Aone Punjabi Tv ਤੇ ਮੈਂ ਹਿਮਾਂਸ਼ੂ ਅਟਵਾਲ। ਲਾਈਵ ਪ੍ਰੋਗਰਾਮ ਦੇ ਵਿੱਚ ਮੈਂ ਆਪ ਸਭ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਲਾਈਵ ਪ੍ਰੋਗਰਾਮ ਦੇ ਵਿੱਚ ਅੱਜ ਦਾ ਜਿਹੜਾ ਵਿਸ਼ਾ ਹੈ ਉਹ ਹੈ ਕਿ ਮੋਬਾਈਲ ਫੋਨ ਕਾਰਨ ਕਿਉਂ ਵਾਪਰਦੇ ਨੇ ਹਾਦਸੇ। ਇਸ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਕਿਰਨ ਵਿਸ਼ਿਸ਼ਟ ਜੀ ਵੀ ਸਟੂਡੀਓ ਦੇ ਵਿੱਚ ਮੌਜੂਦ ਨੇ। ਬਹੁਤ-ਬਹੁਤ ਸਵਾਗਤ ਕਰਦੀ ਹਾਂ ਸਰ ਤੁਹਾਡਾ ਸਟੂਡੀਓ ਦੇ ਵਿੱਚ।
ਧੰਨਵਾਦ ਹਿਮਾਂਸ਼ੂ।
ਹਾਂਜੀ ਸਰ, ਇੱਕ ਜਿਹੜਾ ਗੁਰਦਾਸਪੁਰ ਤੋਂ ਖਬਰ ਨਿਕਲ ਕੇ ਜਿਹੜੀ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਮੋਬਾਈਲ ਫੋਨ ਫਟਿਆ ਹੈ। ਜਿਹੜਾ ਇਹ ਘਟਨਾ ਹੈ ਵਾਪਰੀ ਹੈ, ਦੇਖੋ ਛੋਟੀ ਜਿਹੀ ਜਿਹੜੀ ਬੱਚੀ ਹੈ ਉਹ ਮੋਬਾਈਲ ਫੋਨ ਉਤੇ ਵੀਡੀਓ ਦੇਖ ਰਹੀ ਸੀ ਤਾਂ ਜਿਹੜਾ ਮੋਬਾਈਲ ਫੋਨ ਹੈ ਉਹ ਫਟਿਆ ਹੈ। ਕੀ ਲੱਗਦਾ ਕਿ ਮੋਬਾਈਲ ਫੋਨ ਜਿਹੜਾ ਹੈ, ਦੇਖੋ ਆਪਾਂ ਕਹਿ ਤਾਂ ਦਿੰਦੇ ਹਾਂ ਕਿ ਜ਼ਿੰਦਗੀ ਦੇ ਵਿੱਚ ਇੱਕ ਅਹਿਮ ਜਿਹੜੀ ਜਗ੍ਹਾ ਲੈਂਦਾ ਜਾ ਰਿਹਾ, ਪਰ ਦੂਜੇ ਪਾਸੇ ਹਾਦਸਿਆਂ ਦਾ ਜਿਹੜਾ ਕਾਰਨ ਵੀ ਹੈ ਉਹ ਬਣਦਾ ਜਾ ਰਿਹਾ। ਕੀ ਲੱਗਦਾ ਹੈ?
ਬਿਲਕੁਲ ਅਮ, ਅਹਿਮ ਜਗ੍ਹਾ ਤਾਂ ਲੈ ਹੀ ਚੁੱਕਿਆ ਹਿਮਾਂਸ਼ੂ, ਚਾਹੇ ਹੁਣ ਛੋਟਾ ਜਿਹਾ ਬੱਚਾ ਹੈ ਤੇ ਚਾਹੇ ਹੁਣ ਅੱਸੀ ਨੱਬੇ ਸਾਲ ਦੇ ਬਜ਼ੁਰਗ ਨੇ, ਉਹਨਾਂ ਨੂੰ ਮੋਬਾਇਲ ਤੋਂ ਬਿਨਾਂ ਰਹਿ ਨਹੀਂ ਜਾਂਦਾ ਹੈਗਾ।
ਹੂੰ ਜੀ। ਹੂੰ ਜੀ ਬਿਲਕੁਲ।
ਹਰੇਕ ਵਿਅਕਤੀ ਜਿਹੜਾ ਆਪਣਾ ਸਮਾਂ ਹੈਗਾ ਉਹ ਵੱਧ ਤੋਂ ਵੱਧ ਮੋਬਾਇਲ ਦੇ ਨਾਲ ਗੁਜ਼ਾਰਦਾ।
ਹੂੰ ਹੂੰ
ਚਾਹੇ ਅਸੀਂ ਕੰਮ ਵੀ ਕਰ ਰਹੇ ਹੋਈਏ ਤਾਂ ਦੂਜਾ ਦੂਜਾ ਹੱਥ ਤੇ ਇੱਕ ਨਿਗਾਹ ਜਿਹੜੀ ਹੈਗੀ ਆ ਉਸ ਮੋਬਾਇਲ 'ਤੇ ਰਹਿੰਦੀ ਹੈਗੀ ਆ।
ਹੂੰ ਜੀ ਬਿਲਕੁਲ।
ਕਈ ਵਾਰੀ ਅਸੀਂ ਪੱਚੀ ਤੀਹ ਬੰਦਿਆਂ 'ਚ ਬੈਠੇ ਹੁੰਦੇ, ਪਰ ਫਿਰ ਵੀ ਪੱਚੀ ਤੀਹ ਬੰਦਿਆਂ ਦੇ ਵਿੱਚੋਂ ਵੀਹ ਬੰਦਿਆਂ ਦੇ ਹੱਥ 'ਚ ਮੋਬਾਇਲ ਹੋਏਗਾ ਤੇ ਉਹ ਮੋਬਾਇਲ ਦੇਖਦੇ ਹੋਣਗੇ।
ਹੂੰ ਹੂੰ
ਮੋਬਾਇਲ ਹੁਣ ਸਾਡੇ ਜ਼ਿੰਦਗੀ ਦੇ ਵਿੱਚ ਉਹ ਚੀਜ਼ ਬਣ ਗਈ ਹੈ ਜਿਸ ਤੋਂ ਬਿਨਾਂ ਹੁਣ ਟਾਈਮ ਗੁਜ਼ਾਰਨਾ ਕਿਸੇ ਵਾਸਤੇ ਮੁਸ਼ਕਿਲ ਹੋ ਗਿਆ।
ਜੀ।
ਅਤੇ ਜਿਹੜੀ ਗੱਲ ਰਹੀ ਹੈ ਬੱਚੀ ਦੇ ਹੱਥ 'ਚ ਮੋਬਾਇਲ ਫਟਿਆ ਹੈਗਾ, ਇੱਦਾਂ ਦੀ ਪਹਿਲਾਂ ਵੀ ਕਈ ਵਾਰੀ ਖਬਰਾਂ ਆਈਆਂ ਨੇ ਅਤੇ ਇਹ ਖਬਰ ਮਾੜੀ ਹੈ ਕਿ ਬੱਚੀ ਦਾ ਨੁਕਸਾਨ ਹੋਇਆ, ਹੱਥ ਪੈਰ 'ਤੇ ਉੱਪਰ ਚੋਟ ਆਈ ਹੈਗੀ ਹੈ।
ਹੂੰ ਹੂੰ ਜੀ।
ਸੋ ਇਸ ਲਈ ਇਹ ਹੈ ਕਿ ਮੋਬਾਇਲ ਫੋਨ ਜਦੋਂ ਅਸੀਂ ਚਾਰਜਿੰਗ 'ਤੇ ਲਗਾ ਦਿੰਦੇ ਹਾਂ ਅਤੇ ਕਈ ਵਾਰੀ ਉਹ ਚਾਰਜ 'ਤੇ ਲੱਗੇ ਲੱਗੇ ਮੋਬਾਇਲ ਫੋਨ ਦੇ ਨਾਲ ਹੀ ਉਹਨੂੰ ਇਸਤੇਮਾਲ ਕਰਨ, ਯੂਜ਼ ਕਰਨ ਲੱਗ ਜਾਂਦੇ ਹਾਂ ਤਾਂ ਹੋ ਜਾਂਦਾ।
ਹੂੰ ਹੂੰ ਯੂਜ਼ ਕਰਦੇ ਹਾਂ ਜੀ। ਹੂੰ
ਅਤੇ ਇਹ ਵੀ ਹੁੰਦਾ ਕਈ ਵਾਰੀ ਅਸੀਂ ਮੋਬਾਇਲ ਫੋਨ ਲਗਾ ਕੇ ਭੁੱਲ ਗਏ, ਉਹ ਓਵਰ ਚਾਰਜ ਹੋ ਕੇ ਅਤੇ ਉਸ ਤੋਂ ਬਾਅਦ ਬੈਟਰੀ ਫੁੱਲਣੀ ਸ਼ੁਰੂ ਹੁੰਦੀ ਹੈ ਤਾਂ ਫਿਰ ਇੱਕ ਸਮਾਂ ਆ ਕੇ ਉਹ ਬ ਬਲਾਸਟ ਕਰ ਜਾਂਦੀ ਹੈ, ਬਲਾਸਟ ਕਰ ਗਈ।
ਹੂੰ ਜੀ।
ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਕਿ ਕਿਤੇ ਨਾ ਕਿਤੇ ਮੋਬਾਇਲ ਫੋਨ ਕਰਕੇ ਘਰਾਂ 'ਚ ਝਗੜੇ ਵੀ ਜ਼ਿਆਦਾ ਹੋ ਰਹੇ ਨੇ।
ਹੂੰ ਹੂੰ
ਮੋਬਾਇਲ ਫੋਨਾਂ 'ਤੇ ਝੂਠ ਬੋਲਿਆ ਜਾਂਦਾ ਕਿ ਫਲਾਣਾ ਜਗ੍ਹਾ 'ਤੇ ਹੁੰਦਾ, ਕਿਤੇ ਹੋਰ ਆ ਬੰਦਾ।
ਹੂੰ ਜੀ ਬਿਲਕੁਲ।
ਇਹ ਸਾਰਾ ਕੁਛ ਜਿਹੜਾ ਹੈਗਾ ਮੋਬਾਇਲ ਫੋਨ ਕਰਕੇ ਹੋ ਰਿਹਾ ਅਤੇ ਹੁਣ ਇਸ ਤੋਂ ਨਿਜਾਤ ਨਹੀਂ ਪਾਈ ਜਾ ਸਕਦੀ, ਪਰ ਹਾਂ ਇਸ ਤੋਂ ਥੋੜ੍ਹਾ ਜਿਹੀ ਰਿਲੀਫ ਮਿਲ ਸਕਦੀ ਹੈ ਜੇਕਰ ਅਸੀਂ ਘਰ ਕੋਸ਼ਿਸ਼ ਕਰੀਏ ਘਰ ਦਾ ਸਮਾਂ ਘਰਦਿਆਂ ਨੂੰ ਦਈਏ ਅਤੇ ਆਫਿਸ ਦਾ ਸਮਾਂ ਆਫਿਸ ਨੂੰ ਦਈਏ ਅਤੇ ਮੋਬਾਇਲ ਟਾਈਮ ਫੋਨ 'ਤੇ ਜੇਕਰ ਕੋਈ ਚੀਜ਼ਾਂ ਫਾਲਤੂ ਸੁਣਨੀਆਂ ਨੇ ਤਾਂ ਉਹਦਾ ਟਾਈਮ ਕੱਢ ਕੇ ਰੱਖੀਏ।
ਹੂੰ ਕੋਸ਼ਿਸ਼ ਕਰੀਏ। ਹੂੰ ਜੀ। ਹੂੰ ਜੀ। ਹੂੰ ਹਾਂਜੀ, ਦੇਖੋ ਬੜੀ ਹੀ ਜਿਹੜੀ ਇਹ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਸੀ ਕਿ ਜਿਹੜਾ ਮੋਬਾਈਲ ਫੋਨ ਫਟ ਗਿਆ ਹੈ।
ਹੂੰ ਹੂੰ
ਤਾਂ ਦੇਖੋ ਸਿਰਫ ਇੱਦਾਂ ਦੀ ਖਬਰਾਂ ਹੀ ਨਹੀਂ ਸਰ, ਆਪਾਂ ਹਮੇਸ਼ਾ ਹੀ ਦੇਖਦੇ ਹਾਂ ਕਿ ਖਬਰਾਂ ਜਿਹੜੀ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਜਿਹੜੇ ਰੋਡ ਐਕਸੀਡੈਂਟ ਵੀ ਨੇ, ਉਹ ਉਹਨਾਂ ਦਾ ਕਿਤੇ ਨਾ ਕਿਤੇ ਕਾਰਨ ਵੀ ਆਪਾਂ ਮੋਬਾਈਲ ਫੋਨ ਕਹਿ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਦੇਖੋ ਨੌਜਵਾਨ ਪੀੜ੍ਹੀ ਜਿਹੜੀ ਹੈ ਹੈੱਡਫੋਨਸ ਦਾ ਇਸਤੇਮਾਲ ਕਰਦੀ ਹੈ, Song ਸੁਣਦੀ ਹੈ ਜਾਂ ਫਿਰ ਸੋਸ਼ਲ ਮੀਡੀਆ ਦਾ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਜਿਹੜਾ ਯੂਜ਼ ਹੈ ਕੀਤਾ ਜਾਂਦਾ ਹੈ।
ਹੂੰ ਹੂੰ ਈਅਰਫੋਨ ਦਾ ਇਸਤੇਮਾਲ ਕਰਨਾ ਤਾਂ ਫਿਰ ਚਲੋ ਕਿਤੇ ਤੱਕ ਠੀਕ ਹੈ, ਬੰਦਾ ਅ, ਇੱਕ ਕੰਨ 'ਚ ਈਅਰਫੋਨ ਲਗਾ ਲੈਂਦਾ, ਦੂਜੇ ਕੰਨ 'ਚ ਨਹੀਂ ਲਗਾਉਂਦਾ ਹੈਗਾ, ਤਾਂ ਬਾਹਰਲਾ ਵੀ ਧਿਆਨ ਦਿੰਦਾ।
ਜੀ। ਹੂੰ। ਹੂੰ।
ਉਹ ਫਿਰ ਵੀ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਵੀ ਚਲੋ ਠੀਕ ਹੈ।
ਜੀ।
ਪਰ ਜ਼ਿਆਦਾਤਰ ਲੋਕ ਤੁਸੀਂ ਦੇਖਿਆ ਹੋਣਾ ਕਿ ਜ- ਜਦੋਂ ਬਾਈਕ ਚਲਾ ਰਹੇ ਹੁੰਦੇ, ਕੰਨ ਨੂੰ ਲਗਾ ਕੇ ਫੋਨ ਇੱਦਾਂ ਟੇਢੇ ਜਿਹੇ ਹੋ ਕੇ ਚਲਾਈ ਜਾਂਦੇ ਨੇ।
ਹੂੰ।
ਉਹ ਫਿਰ ਉਹ ਧਿਆਨ ਡਰਾਈਵਿੰਗ ਵੱਲ ਰਹੇਗਾ ਜਾਂ ਕਿ ਤੁਸੀਂ ਜਿਹਦੇ ਨਾਲ ਗੱਲ ਕਰ ਰਹੇ ਹੋ ਉਹਦੇ ਵੱਲ ਰਹੇਗਾ, ਤਾਂ ਫਿਰ ਉਦੋਂ ਫਿਰ ਹਾਦਸੇ ਵਾਪਰ ਜਾਂਦੇ ਨੇ।
ਹੂੰ। ਜੀ। ਹੂੰ, ਕਈ ਵਾਰ ਦੇਖੋ ਖਰਾਬ ਸੜਕਾਂ ਹੁੰਦੀਆਂ ਨੇ, ਉੱਥੇ ਵੀ ਜਿਹੜਾ ਫਿਰ ਮੋਬਾਈਲ ਫੋਨ ਹੈ ਉੱਤੇ ਗੱਲ ਕਰਦੇ ਜਾ ਰਹੇ ਹੁੰਦੇ ਨੇ ਨੌਜਵਾਨ।
ਹੂੰ। ਹੂੰ।
ਕਈ ਵਾਰ ਕੀ ਹੁੰਦਾ ਕਿ ਇਹ ਜਿਹੜੇ ਹਾਦਸੇ ਵਾਪਰ ਜਾਂਦੇ ਨੇ ਤਾਂ ਫਿਰ ਬਾਅਦ ਦੇ ਵਿੱਚ ਕਾਫੀ ਜਿਹੜੇ ਸਵਾਲ ਨੇ ਪ੍ਰਸ਼ਾਸਨ ਦੇ ਵੀ ਚੁੱਕੇ ਜਾਂਦੇ ਨੇ ਕਿ ਇਹ ਤਾਂ ਜੀ ਸੜਕ ਜਿਹੜੀ ਹੈ, ਰੋਡ ਖਰਾਬ ਹੈ।
ਹੂੰ। ਹੂੰ।
ਤਾਂ ਇੱਥੇ ਕੀ ਲੱਗਦਾ ਕਿ ਆਪਣੀਆਂ ਵੀ ਕੁਝ ਜਿਹੜੀ ਜ਼ਿੰਮੇਵਾਰੀਆਂ ਨੇ ਆਮ ਲੋਕਾਂ ਦੀਆਂ ਵੀ ਬਣਦੀਆਂ ਨੇ ਕਿ ਦੇਖੋ ਜਿਹੜਾ ਮੋਬਾਈਲ ਫੋਨ ਹੈ ਉਹਨੂੰ ਇਸਤੇਮਾਲ ਕਰੋ, ਪਰ ਜ਼ਿੰਦਗੀ ਅੱਜ ਕੱਲ੍ਹ ਆਪਾਂ ਕਹਿ ਸਕਦੇ ਹਾਂ ਅੱਜ ਕੱਲ੍ਹ ਜਿਹੜਾ ਇਨਸਾਨ ਹੈ ਉਹ ਫੋਨ ਨਹੀਂ ਚਲਾ ਰਿਹਾ, ਫੋਨ ਕਿਤੇ ਨਾ ਕਿਤੇ ਇਨਸਾਨ ਨੂੰ ਚਲਾ ਰਿਹਾ ਹੈ।
ਹੂੰ।
ਕੀ ਲੱਗਦਾ ਹੈ?
ਬਿਲਕੁਲ, ਮੋਬਾਇਲ ਫੋਨ ਹੀ ਇਨਸਾਨ ਨੂੰ ਜਗਾਉਂਦੇ ਨੇ, ਮੋਬਾਇਲ ਫੋਨ ਹੀ ਇਨਸਾਨ ਨੂੰ ਸਵਾਉਂਦੇ ਨੇ, ਮੋਬਾਇਲ ਫੋਨ ਹੀ ਤੁਹਾਨੂੰ ਹਸਾਉਂਦਾ ਹੈਗਾ, ਮੋਬਾਇਲ ਫੋਨ ਹੀ ਤੁਹਾਨੂੰ ਅਫਸੋਸ ਵਾਲੀਆਂ ਗੱਲਾਂ ਜਿਹੜੀਆਂ ਇਹ ਜਿਹੀ ਜਿਹੜੀ ਜਾਣਕਾਰੀ ਆ ਉਹ ਤੁਹਾਨੂੰ ਤੱਕ ਪਹੁ- ਪਹੁੰਚਾਉਂਦਾ ਹੈਗਾ।
ਹੂੰ। ਜੀ। ਹੂੰ। ਹੂੰ। ਜੀ। ਹੂੰ।
ਪਰ ਮੋਬਾਇਲ ਫੋਨ ਦੇ ਹੁਣ ਜਿਹੜਾ ਬਦਲ ਹੈ ਉਹ ਹੋਣਾ ਮੁਸ਼ਕਿਲ ਹੈਗਾ, ਕਿਉਂਕਿ ਮੋਬਾਇਲ ਫੋਨ ਨੇ ਹੁਣ ਉਹ ਘਰ ਕਰ ਲਿਆ ਕਿ ਜਿਹਨੂੰ ਕਹਿ ਸਕਦੇ ਕਿ ਬਦਲਣਾ ਮੁਸ਼ਕਿਲ ਹੈ।
ਹੂੰ। ਹੂੰ। ਜੀ।
ਪਰ ਸਾਨੂੰ ਚਾਹੀਦਾ ਹੈਗਾ ਕਿ ਇਹਨਾਂ ਇਸ ਨੂੰ ਥੋੜ੍ਹਾ ਜਿਹਾ ਸੀਮਿਤ ਵਰਤਿਆ ਜਾਵੇ ਜਿੰਨੀ ਕੁ ਜ਼ਰੂਰਤ ਹੈਗੀ ਹੈ।
ਹੂੰ। ਹੂੰ।
ਜਿਵੇਂ ਪਹਿਲਾਂ ਦੇ ਸਮੇਂ ਵਿੱਚ ਟੈਲੀਫੋਨ ਹੁੰਦੇ ਸੀਗੇ, ਤਾਂ ਟੈਲੀਫੋਨ 'ਤੇ ਸਿਰਫ ਗੱਲਬਾਤ ਹੀ ਕੀਤੀ ਜਾਂਦੀ ਸੀਗੀ।
ਜੀ। ਹੂੰ।
ਪਰ ਹੁਣ ਮੋਬਾਇਲ ਫੋਨ ਦੇ ਉੱਪਰ ਤੁਸੀਂ ਫੋਟੋਆਂ ਵੀ ਖਿੱਚਦੇ ਹੋ, ਵੀਡੀਓ ਵੀ ਵੇਖਦੇ ਹੈਗੇ ਹੋ, ਤੁਸੀਂ ਇੱਕ ਦੂਸਰੇ ਤੱਕ ਆਪਣੀ ਫੋਟੋ ਭੇਜ ਵੀ ਦਿੰਦੇ ਹੋ।
ਹੂੰ। ਜੀ। ਹੂੰ।
ਈਮੇਲ ਦਾ ਕੰਮ ਵੀ ਇਹੀ ਕਰ ਰਿਹਾ, ਫੈਕਸ ਦਾ ਕੰਮ ਵੀ ਇਹੀ ਕਰ ਰਿਹਾ ਹੈਗਾ, ਸਾਰਾ ਕੁਛ ਕੰਮ।
ਜੀ। ਉਹੀ ਹੈ ਕਿ ਦੇਖੋ ਸਮੇਂ ਦੇ ਨਾਲ ਨਾਲ ਮੋਬਾਈਲ ਫੋਨ ਜਿਹੜਾ ਹੈ ਉਹਨੇ ਸਾਰੀਆਂ ਚੀਜ਼ਾਂ ਆਪਣੇ ਦੇ ਆਪਣੇ ਵਿੱਚ ਗ੍ਰੈਬ ਕੀਤੀਆਂ ਨੇ।
ਹੂੰ। ਇੱਕ ਮਾਸ਼ੂ, ਇੱਕ ਹੋਰ ਗੱਲ ਦੱਸੋ ਕਿ ਹੁਣ ਤੁਹਾਨੂੰ ਘਰਾਂ ਦੇ ਵਿੱਚ ਕੈਲੰਡਰ ਲੱਗੇ ਹੋਏ ਦਿਖਦੇ ਨੇ?
ਹੂੰ। ਨਹੀਂ, ਇੰਨੇ ਤਾਂ ਨਹੀਂ ਦੇਖਦੇ। ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਬਹੁਤ ਟਾਈਮ ਪਹਿਲਾਂ ਜੇਕਰ ਸਰ ਆਪਾਂ ਗੱਲ ਕਰੀਏ ਕਿ ਦਸ ਪੰਦਰਾਂ ਸਾਲ ਪਹਿਲਾਂ ਘਰਾਂ ਦੇ ਵਿੱਚ ਕੈਲੰਡਰ ਦੇਖੇ ਜਾਂਦੇ ਸੀ।
ਹੂੰ। ਹੂੰ।
ਹੁਣ ਜਿਹੜਾ ਹੈ ਕੈਲੰਡਰ ਦੀ ਇੰਨੀ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਲੋਕ ਇੱਦਾਂ ਫੋਨ ਚੱਕਦੇ ਨੇ, ਉਸ ਦੇ ਵਿੱਚ ਡੇਟ ਮੈਂਸ਼ਨ ਹੁੰਦੀ ਹੈ, ਦਿਨ ਮੈਂਸ਼ਨ ਹੁੰਦਾ, ਤਾਂ ਮੋਬਾਈਲ ਫੋਨ ਦੇ ਵਿੱਚ ਹੀ ਦੇਖ ਲੈਂਦੇ ਨੇ।
ਹੂੰ। ਹੂੰ। ਮੋਬਾਇਲ ਫੋਨ 'ਚ ਦੇਖ ਲੈਂਦੇ ਨੇ।
ਜੀ। ਹੂੰ।
ਤੇ ਜੇਕਰ ਹੁਣ ਗੱਲ ਕਰਾਂ ਕਿ ਅੱਜ ਕੱਲ੍ਹ ਨੌਜਵਾਨਾਂ ਦੇ ਗੁੱਟ ਤੇ ਘੜੀ ਕਿੰਨੀ ਕੁ ਵੇਖੀ ਹੈ ਤੁਸੀਂ?
ਹੂੰ।
ਘੜੀ ਵੀ ਗਾਇਬ ਹੋ ਗਈ, ਕਿਉਂਕਿ ਮੋਬਾਇਲ ਫੋਨ ਹੀ ਟਾਈਮ ਦੱਸ ਦਿੰਦਾ ਹੈਗਾ।
ਜੀ।
ਤਾਂ ਉਹ ਸਾਰਾ ਕੁਝ ਜਿਹੜਾ ਹੈਗਾ ਮੋਬਾਇਲ ਫੋਨ 'ਚ ਹੀ ਹੁੰਦਾ ਜਾ ਰਿਹਾ, ਇਸ ਕਰਕੇ ਕਈ ਚੀਜ਼ਾਂ ਸਾਡੇ ਤੋਂ ਦੂਰ ਵੀ ਹੋਈਆਂ ਨੇ।
ਹੂੰ।
ਜਦ ਕਿ ਘੜੀ ਪਾਉਣੀ ਚਾਹੀਦੀ ਹੈਗੀ ਆ, ਘੜੀ ਦੇ ਨਾਲ ਤੁਸੀਂ ਸਮਾਂ ਸਮੇਂ ਦੀ ਕਦਰ ਜਾਣਦੇ ਹੋ, ਕਿਉਂਕਿ ਟਾਈਮ ਤੁਹਾਡੇ ਕੋਲ ਹੁੰਦਾ ਹੈਗਾ।
ਹੂੰ। ਜੀ। ਹੂੰ।
ਪਰ ਹੁਣ ਸਮੇਂ ਦੀ ਕਦਰ ਕੀ ਰਹੂਗੀ ਜਦੋਂ ਆਪਾਂ ਸਾਰਾ ਕੁਛ ਹੀ ਅ, ਤਿਆਗ ਦਿੱਤਾ, ਘੜੀ ਤਿਆਗਤੀ ਮੋਬਾਇਲ ਫੋਨ ਦੇ ਆਉਣ ਤੋਂ ਬਾਅਦ।
ਮੋਬਾਈਲ ਫੋਨ, ਹਾਂਜੀ। ਤੇ ਸਭ ਤੋਂ ਵੱਡੀ ਗੱਲ ਅੱਜ ਕੱਲ੍ਹ ਜਿਹੜਾ ਪੋਡਕਾਸਟ ਸਿਸਟਮ ਹੈ ਸਰ, ਉਹ ਬੜਾ ਮੋਬਾਈਲ ਫੋਨ ਦੇ ਵਿੱਚ ਦੇਖਿਆ ਜਾ ਰਿਹਾ ਕਿ ਰੇਡੀਓ ਜਿਹੜਾ ਔਨਲਾਈਨ ਹੈ ਸਿਸਟਮ ਸਾਰਾ ਫੋਨ ਦੇ ਵਿੱਚ, ਪਹਿਲਾਂ ਘਰਾਂ ਦੇ ਵਿੱਚ ਆਪਾਂ ਦੇਖਦੇ ਸੀ।
ਕੈਲੰਡਰ। ਹੂੰ। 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 ਬਿਲਕੁਲ। ਪੋਡਕਾਸਟ ਜਿਹੜੀ ਹੈਗੀ ਆ ਉਹ ਹੁਣ ਵੀਡੀਓ ਦੇ ਥਰੂ ਵੀ ਆਉਣ ਲੱਗ ਗਈ ਹੈ ਤੇ ਲੋਕੀ ਕਰਦੇ ਨੇ।
ਹੂੰ। ਜੀ।
ਪਰ ਪਹਿਲਾਂ ਤੁਸੀਂ ਰਿ- ਗੱਲ ਕੀਤੀ ਕਿ ਰੇਡੀਓ ਸੁਣਦੇ ਸੀਗੇ, ਰੇਡੀਓ ਰੇਡੀਓ ਦਾ ਇਸਤੇਮਾਲ ਹੁੰਦਾ ਸੀਗਾ।
ਹੂੰ। ਜੀ।
ਹੁਣ ਉਹ ਸਾਰਾ ਕੁਝ ਪਿੱਛੇ ਰਹਿ ਗਿਆ ਹੈਗਾ।
ਹੂੰ।
ਕਿਤੇ ਨਾ ਕਿਤੇ ਅਸੀਂ ਆਪਣੇ ਵਿਰਸੇ ਤੋਂ, ਆਪਣੀ ਵਿਰਾਸਤ ਤੋਂ ਵੀ ਦੂਰ ਹੋਏ ਹੈਗੇ ਆ, ਅਤੇ ਮੋਬਾਇਲ ਫੋਨ ਦਾ ਇੱਕ ਵੱਡਾ ਕਾਰਨ ਹੈਗਾ ਜਿਹਦੇ ਕਰਕੇ ਅਸੀਂ ਦੂਰ ਹੋਏ ਹੈਗੇ ਆ।
ਜੀ। ਹੂੰ।
ਅਤੇ ਦੂਜੀ ਗੱਲ ਕੀਤੀ ਜਾਵੇ ਕਿ ਮੈਂ ਗੱਲ ਕਰ ਰਿਹਾ ਸੀ ਸਮੇਂ ਦੀ।
ਜੀ।
ਜਦੋਂ ਅਸੀਂ ਘੜੀਆਂ ਬੰਨ੍ਹਦੇ ਸੀਗੇ ਜਾਂ ਕੈਲੰਡਰ ਘਰ 'ਚ ਰੱਖਦੇ ਸੀਗੇ ਤਾਂ ਸਾਨੂੰ ਪਤਾ ਹੁੰਦਾ ਸੀ।
ਹੂੰ। ਹੂੰ।
ਅੱਜ ਕੱਲ੍ਹ ਤੁਸੀਂ ਪੁੱਛਦੇ ਹੋ ਕਿ ਜਦੋਂ ਚਾਰ ਜਣੇ 'ਚ ਬੈਠੇ, ਅੱਜ ਕਿਹੜਾ ਦਿਨ ਹੈ, ਕਿਹੜਾ ਵਾਰ ਹੈ, ਸਾਨੂੰ ਖੁਦ ਨੂੰ ਆਪਣੇ ਆਪ ਨੂੰ ਨਹੀਂ ਪਤਾ ਲੱਗਦਾ ਵੀ ਅੱਜ ਬੁੱਧਵਾਰ ਹੈ ਕਿ ਸ਼ੁੱਕਰਵਾਰ ਹੈ, ਕਿਹੜਾ ਦਿਨ ਹੈ।
ਹਾਂਜੀ। ਕਈ ਵਾਰ ਸਮਾਂ ਹੀ ਆਪ ਅੱਜ ਬੁੱਧਵਾਰ ਹੈ ਜਾਂ ਵੀਰਵਾਰ ਹੈ। ਜੀ। ਹੂੰ।
ਤਾਂ ਉਹ ਪੁੱਛਦੇ ਆ ਨਾ ਆਪਾਂ, ਲੈ ਹੁਣ ਤਾਂ ਸ਼ਨੀਵਾਰ ਆ ਕੇ ਗਿਆ, ਫਿਰ ਸ਼ਨੀਵਾਰ ਆ ਗਿਆ, ਹੈ ਨਾ।
ਹੂੰ। ਹਾਂਜੀ।
ਆਪਾਂ ਨੂੰ ਐਂ ਲੱਗਦਾ ਕਿਉਂਕਿ ਅਸੀਂ ਉਹਨਾਂ ਚੀਜ਼ਾਂ ਤੋਂ ਦੂਰ ਹੋ ਗਏ।
ਹੂੰ। ਜੀ।
ਅਸੀਂ ਪਹਿਲਾਂ ਰੋਜ਼ਾਨਾ ਸਵੇਰੇ ਉੱਠਦੇ ਸੀ ਲੋਕ, ਪਹਿਲਾਂ ਕੈਲੰਡਰ ਦੇਖਦੇ ਸੀਗੇ, ਫਿਰ ਦੇਖਦੇ ਸੀ ਸ਼ਨੀਵਾਰ ਨੂੰ ਕਿਹੜਾ ਦਿਹਾੜਾ ਆ ਰਿਹਾ, ਛੱਬੀ ਜਨਵਰੀ ਆ ਰਹੀ ਹੈ ਕਿ ਜਾਂ ਐਤਵਾਰ ਨੂੰ ਆ ਰਹੀ, ਕਿਹੜੇ ਦਿਨ ਆ ਰਹੀ ਹੈਗੀ ਆ।
ਹੂੰ। ਹੂੰ। ਜੀ।
ਜੇ ਸਰਕਾਰੀ ਨੌਕਰੀ ਵਾਲਿਆਂ ਨੂੰ ਛੱਬੀ ਜਨਵਰੀ ਜਾਂ ਛੁੱਟੀ ਵਾਲਾ ਦਿਨ ਜੇ ਐਤਵਾਰ ਨੂੰ ਆ ਜਾਂਦਾ ਸੀ, ਉਹ ਕਹਿੰਦਾ ਲੈ ਸਾਡੀ ਛੁੱਟੀ ਮਰ ਗਈ।
ਹੂੰ। ਜੀ, ਬਿਲਕੁਲ।
ਤਾਂ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਕਿਤੇ ਨਾ ਕਿਤੇ ਦੂਰ ਹੋ ਗਈਆਂ ਨੇ।
ਹੂੰ।
ਹੁਣ ਸਭ ਕੁਛ ਮੋਬਾਇਲ ਫੋਨ ਨੇ ਹੀ ਜਿਹੜਾ ਹੈਗਾ ਜ਼ਬਤ ਕਰ ਲਿਆ, ਅਤੇ ਇਸ ਕਰਕੇ ਇਨਸਾਨ ਵੀ ਮੋਬਾਇਲ ਫੋਨ ਦੀ ਜਕੜ ਜਕੜ 'ਚ ਆ ਚੁੱਕਿਆ ਹੈਗਾ।
ਹੂੰ, ਕੀ ਲੱਗਦਾ ਕਿ ਇੱਕ ਪਾਸੇ ਦੇਖੋ ਪੁਰਾਣੇ ਸਮਿਆਂ ਦੇ ਵਿੱਚ ਆਪਾਂ ਕਹਿ ਦਿੰਦੇ ਸੀ ਕਿ ਜਿਵੇਂ ਲੋਕ ਹੁੰਦੇ ਸੀ ਜਾਨਵਰਾਂ ਤੋਂ ਡਰਦੇ ਸੀ, ਮੌਨਸਟਰ ਵਰਗੀਆਂ ਚੀਜ਼ਾਂ ਤੋਂ।
ਹੂੰ ਹੂੰ
ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਮੋਬਾਈਲ ਫੋਨ ਵੀ ਇੱਕ ਮੌਨਸਟਰ ਦੀ ਤਰ੍ਹਾਂ ਆਪਾਂ ਦੇਖ ਸਕਦੇ ਹਾਂ?
ਬਣ ਗਿਆ ਮੌਨਸਟਰ।
ਜੀ।
ਤੁਸੀਂ ਪਹਿਲਾਂ ਪਿੱਛੇ ਜਿਹੇ ਸੁਣਿਆ ਹੋਣਾ ਕਿ ਇੱਕ ਪਬਜੀ ਗੇਮ ਆਈ ਸੀਗੀ, ਉਹ ਵੀ ਮੋਬਾਇਲ ਫੋਨ ਦੇ ਜ਼ਰੀਏ ਹੀ ਲੋਕਾਂ ਤੱਕ ਪਹੁੰਚੀ ਸੀਗੀ, ਅਤੇ ਉਹ ਪਬਜੀ ਦੇ ਇੰਨੇ ਕੁ ਭਿਆਨਕ ਨਤੀਜੇ ਦੇਖਣ ਨੂੰ ਮਿਲੇ ਆ, ਕਈ ਬੱਚੇ ਆਪਣੀ ਜਾਨੋਂ ਵੀ ਚਲੇ ਗਏ ਸੀਗੇ, ਕਈ ਬੱਚਿਆਂ ਦਾ ਨੁਕਸਾਨ ਵੀ ਹੋਇਆ ਅਤੇ ਉਹ ਪਬਜੀ ਨੂੰ ਆਪਣੀ ਜ਼ਿੰਦਗੀ 'ਚ ਹਕੀਕੀ ਤੌਰ 'ਤੇ ਸਮਝਣ ਲੱਗ ਗਏ ਸੀਗੇ।
ਹੂੰ। ਹਾਂਜੀ। ਹੂੰ। ਹੂੰ। ਨਤੀਜੇ ਨਿਕਲ ਕੇ ਸਾਹਮਣੇ ਆਏ ਸੀ ਜੀ। ਹੂੰ। ਹੂੰ। ਹਾਂਜੀ। ਜੀ, ਸਾਡੇ ਨਾਲ ਇੱਕ ਕਾਲਰ ਵੀ ਜੁੜੇ ਨੇ, ਅਸੀਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰ ਲੈਂਦੇ ਹਾਂ।
ਸੋ ਜੀ।
ਹੈਲੋ।
ਹੈਲੋ, ਨਮਸਕਾਰ ਮੈਡਮ।
ਨਮਸਕਾਰ ਸਰ, ਕਿੱਥੋਂ ਬੋਲਦੇ ਹੋ?
ਮੈਂ ਮਾਨਸਾ ਤੋਂ ਬੋਲਦਾ ਜੀ, ਰਜਿੰਦਰ।
ਹਾਂਜੀ ਸਰ, ਅੱਜ ਦਾ ਆਪਣਾ ਜੋ ਵਿਸ਼ਾ ਹੈ, ਦੇਖੋ ਲਾਈਵ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ। ਤੇ ਮੋਬਾਈਲ ਫੋਨ ਕਾਰਨ ਕਿਉਂ ਵਾਪਰਦੇ ਨੇ ਹਾਦਸੇ? ਗੁਰਦਾਸਪੁਰ ਤੋਂ ਇੱਕ ਖਬਰ ਨਿਕਲ ਕੇ ਜਿਹੜੀ ਵੱਡੀ ਸਾਹਮਣੇ ਆਈ ਸੀ ਕਿ ਮੋਬਾਈਲ ਫੋਨ, ਇੱਕ ਬੱਚੀ ਜਦੋਂ ਗੇਮ ਸੌਰੀ ਵੀਡੀਓ ਦੇਖ ਰਹੀ ਸੀ ਮੋਬਾਈਲ ਫੋਨ ਦੇ ਵਿੱਚ, ਤਾਂ ਉਸਦੇ ਹੱਥਾਂ ਦੇ ਵਿੱਚ ਹੀ ਜਿਹੜਾ ਫੋਨ ਹੈ ਉਹ ਫਟ ਜਾਂਦਾ ਹੈ।
ਉਹ ਫਟ ਗਈ। ਹਾਂਜੀ ਮੈਡਮ, ਦੇਖੋ ਕੋਈ ਵੀ ਚੀਜ਼ ਉਹਦੇ ਦੋ ਪਹਿਲੂ ਤਾਂ ਹੁੰਦੇ ਨੇ ਹਨਾ, ਕੁਝ ਇਫੈਕਟ ਹੁੰਦੇ ਨੇ, ਕੁਝ ਸਾਈਡ ਇਫੈਕਟ।
ਹੂੰ। ਜੀ। ਹੂੰ।
ਜਿਹੜਾ ਇਹ ਇੱਕ ਤਾਂ ਆਪਾਂ ਨੂੰ ਇਹ ਹੈ ਵੀ ਮੋਬਾਈਲ ਦੀ ਜਿਹੜੀ ਵਰਤੋਂ ਹੈ ਉਹ ਸਹੀ ਯੋਗ ਕਰਨੀ ਚਾਹੀਦੀ ਹੈ।
ਹਾਂਜੀ।
ਦੇਖੋ ਹੈ ਤਾਂ ਇਹ ਗਿਆਨ ਦਾ ਭੰਡਾਰ।
ਹੂੰ।
ਦੂਜੀ ਗੱਲ ਇਹਦੇ ਵਿੱਚ ਥੋੜਾ ਜਿਹਾ ਜਿਹੜਾ ਸਿਸਟਮ ਹੈ ਗਲਤ ਸਿਸਟਮ ਵੀ ਹੈ।
ਜੀ।
ਹਾਂ, ਉਸ ਚੀਜ਼ ਨੂੰ ਜਦੋਂ ਆਪਾਂ ਵੱਧ ਵਰਤੋਂ ਚ ਕਰਨ ਲੱਗ ਜਾਂਦੇ ਹਾਂ, ਇੱਕ ਬੈਟਰੀਆਂ ਬੂਟਰੀਆਂ ਜਿਹੜੀਆਂ ਚਾਈਨਾ ਦੀਆਂ ਬਣੀਆਂ ਹੁੰਦੀਆਂ ਨੇ, ਹਾਂਜੀ, ਉਹ ਫਟ ਜਾਂਦੀਆਂ ਨੇ ਜਦੋਂ ਜ਼ਿਆਦਾ ਬੰਦ ਨਹੀਂ ਕਰਦੇ, ਗਰਮ ਹੋ ਜਾਂਦੀਆਂ ਨੇ।
ਹਾਂਜੀ। ਹੂੰ। ਹੂੰ।
ਦੂਜੀ ਗੱਲ ਇਹ ਹੈ ਵੀ ਸਾਨੂੰ ਇਹਦਾ ਯੂਜ਼ ਕਰਨਾ ਚਾਹੀਦਾ, ਸਾਨੂੰ ਮਿਸਯੂਜ਼ ਨਹੀਂ ਕਰਨਾ ਚਾਹੀਦਾ।
ਹੂੰ। ਜੀ।
ਦੇਖੋ ਗਾਣੇ ਸੁਣ ਲਓ ਦਸ ਮਿੰਟ, ਵੀਹ ਮਿੰਟ, ਕੋਈ ਅੱਧਾ ਘੰਟਾ ਸੁਣ ਲਓ, ਕੋਈ ਨੌਲੇਜ ਦੀਆਂ ਗੱਲਾਂ ਨੇ, ਬੱਚਿਆਂ ਨੇ ਪੜ੍ਹਨਾ ਹੈ, ਉਹ ਸਾਰਾ ਕੁਝ ਕਰ ਸਕਦੇ ਆ।
ਹੂੰ। ਹੂੰ। ਜੀ।
ਤੇ ਗੱਲ ਕਰ ਵੀ ਜਦੋਂ ਆਪਾਂ ਮਿਸਯੂਜ਼ ਕਰਨ ਲੱਗ ਜਾਂਦੇ ਹਾਂ ਤੇ ਇਹਨੂੰ ਬੰਦ ਨਹੀਂ ਕਰਦੇ, ਫਿਰ ਇਹ ਆਪਦਾ ਸਾਈਡ ਇਫੈਕਟ ਆਪਣੇ ਮੂਹਰੇ ਉਹ ਬੱਚੀ ਦੇ ਰੂਪ 'ਚ ਜਿਵੇਂ ਆਇਆ ਇਸ ਤਰ੍ਹਾਂ ਆ ਜਾਂਦਾ।
ਹੂੰ। ਜੀ। ਹੂੰ।
ਜੀ।
ਬਿਲਕੁਲ। ਰਜਿੰਦਰ ਜੀ, ਇੱਕ ਗੱਲ ਦੱਸੋ ਕਿ ਜੇਕਰ ਆਪਾਂ ਗੱਲ ਕਰੀਏ ਕਿ ਹੁਣ ਤੋਂ ਜੇ ਵੀਹ ਸਾਲ ਪਿੱਛੇ ਚਲੇ ਜਾਂਦੇ ਹਾਂ, ਉਸ ਵੇਲੇ ਲੋਕ ਜ਼ਿਆਦਾ ਨੇੜੇ ਸੀਗੇ ਜਾਂ ਮੋਬਾਇਲ ਫੋਨ ਦੇ ਆਉਣ ਤੋਂ ਬਾਅਦ ਲੋਕਾਂ ਦੇ ਜਿਹੜੇ ਰਿਸ਼ਤੇ ਨੇ ਉਹ ਜ਼ਿਆਦਾ ਨੇੜੇ ਹੋਏ ਨੇ?
ਹਾਂਜੀ,
ਹੂੰ।
ਉਹ ਤਾਂ ਐਂ ਜੀ, ਪਹਿਲਾਂ ਤਾਂ ਥੋੜ੍ਹਾ ਜਿਹਾ ਲੋਕਾਂ ਕੋਲੇ ਸਮਾਂ ਸੀ, ਉਹ ਮਤਲਬ ਜਿਵੇਂ ਤੁਸੀਂ ਕੈਲੰਡਰਾਂ ਦੀ ਗੱਲ ਕੀਤੀ ਜਾਂ ਘੜੀਆਂ ਦੀ ਗੱਲ ਕੀਤੀ ਜਾਂ ਹੋਰ
ਜੀ। ਜੀ। ਜੀ।
ਜੀ।
ਖੇਡਾਂ ਚੱਲਦੀਆਂ ਹੁੰਦੀਆਂ, ਉਹ ਸਿਸਟਮ ਦੇ ਵਿੱਚ ਬਿਜੀ ਰਹਿੰਦੇ ਸੀਗੇ।
ਜੀ।
ਹੁਣ ਮੋਬਾਇਲ ਨੂੰ ਲੋਕਾਂ ਨੇ ਇਹਨਾਂ ਭਰਾ ਤੋਂ ਭਰਾ ਨੂੰ ਦੂਰ ਵੀ ਕਰਤਾ ਔਰ ਨੇੜੇ ਵੀ ਕਰਤਾ।
ਜੀ।
ਹੂੰ।
ਮੋਬਾਇਲ ਦੇ ਕਾਰਨ ਮਤਲਬ ਅਗਲਾ ਮੋਬਾਇਲ ਨੂੰ ਫੜ ਕੇ ਬੈਠਾ ਰਹਿੰਦਾ, ਨਾ ਕਿਤੇ ਜਾਂਦਾ, ਨਾ ਕਿਤੇ ਆਉਂਦਾ, ਨਾ
ਹੂੰ। ਹੂੰ।
ਜੀ।
ਭਾਈਚਾਰਕ ਸਾਂਝ ਹੈ ਜਿਹੜੀ, ਉਹ ਵੀ ਮੋਬਾਇਲ ਦੇ ਕਾਰਨ ਕਾਫੀ ਘਟੀ ਮਹਿਸੂਸ
ਹੂੰ।
ਜੀ।
ਉਹੀ ਹੈ ਕਿ ਦੇਖੋ ਰਿਸ਼ਤੇ ਜਿਹੜੇ ਨੇ, ਕਿਤੇ ਨਾ ਕਿਤੇ ਰਿਸ਼ਤਿਆਂ ਦੇ ਵਿੱਚ ਵੀ ਗੈਪ ਜਿਹੜਾ ਆਪਾਂ ਦੇਖ ਪਾਉਂਦੇ ਹਾਂ ਕਿ ਅੱਜ
ਕਰਦਾ ਮੈਂ।
ਹੂੰ।
ਕੱਲ੍ਹ ਜਿਹੜਾ ਆਪਾਂ WhatsApp ਦਾ ਇੱਕ ਕਹਿ ਦਿੰਦੇ ਹਾਂ ਸਰ ਕਿ WhatsApp ਉੱਤੇ ਆਪਾਂ ਬਹੁਤ ਸਾਰੀ ਚੀਜ਼ਾਂ ਤਾਂ ਦੇਖਦੇ ਹਾਂ, ਪਰ ਕਿਤੇ ਨਾ ਕਿਤੇ ਰਿਸ਼ਤਿਆਂ ਤੋਂ ਦੂਰ ਹੁੰਦੇ ਜਾ ਰਹੇ ਹਾਂ।
ਹੂੰ। ਹੂੰ। ਬਿਲਕੁਲ, ਰਿਸ਼ਤਿਆਂ ਤੋਂ ਦੂਰ ਹੁੰਦੇ ਜਾ ਰਹੇ।
ਹੂੰ।
ਰਜਿੰਦਰ ਜੀ ਨੇ ਬਾਖੂਬੀ ਦੱਸਿਆ ਕਿ ਕਿਤੇ ਨਾ ਕਿਤੇ ਭਾਈ ਭਾਈਆਂ ਤੋਂ ਦੂਰ ਵੀ ਹੋਏ ਨੇ ਤੇ ਨੇੜੇ ਵੀ ਹੋਏ ਨੇ ਫੋਨ ਕਰਕੇ।
ਜੀ। ਹੂੰ। ਜੀ।
ਜੇ ਕੋਈ ਵਿਦੇਸ਼ਾਂ 'ਚ ਭਾਈ ਸਾਡਾ ਚਲਾ ਗਿਆ ਤਾਂ ਅਸੀਂ ਉਸਨੂੰ ਅ, ਤੁਰੰਤ ਵੀਡੀਓ ਕਾਲ ਦੇ ਰਾਹੀਂ ਦੇਖ ਸਕਦੇ ਹਾਂ।
ਹੂੰ।
ਇਹ ਫੈਸਿਲਿਟੀ ਤਾਂ ਹੈਗੀ ਆ, ਪਰ ਜੇ ਇਹਨੂੰ ਸਹੀ ਤਰੀਕੇ ਨਾਲ ਵਰਤਿਆ ਜਾਵੇ।
ਜੀ ਬਿਲਕੁਲ।
ਰਜਿੰਦਰ ਜੀ, ਮੋਬਾਇਲ ਫੋਨ ਬੱਚਿਆਂ ਕੋਲ ਚਲੇ ਜਾਂਦੇ ਨੇ, ਪਰ ਮੋਬਾਇਲ ਫੋਨ ਦੇ ਉੱਪਰ ਕੁਝ ਐਸੇ ਸਾਈਟਸ ਵੀ ਹੈਗੇ ਨੇ ਜਿਹੜੀਆਂ ਅਸੀਂ ਅ, ਜਵਾਨੀ ਦੇ ਸਮੇਂ ਤੋਂ ਬਾਅਦ ਵੀ ਨਹੀਂ ਦੇਖ ਦੇਖ ਪਾਏ ਸੀਗੇ, ਤੇ ਹੁਣ ਅ, ਜਿਹੜੇ ਨਾਬਾਲਿਗ ਬੱਚੇ ਨੇ ਉਹ ਵੀ ਦੇਖ ਰਹੇ ਨੇ।
ਹਾਂਜੀ, ਹਾਂ, ਇਹ ਤਾਂ ਕਾਫੀ ਚੱਲਦਾ ਜੀ। ਬੱਚਿਆਂ ਨੂੰ ਥੋੜ੍ਹਾ ਜਿਹਾ ਤੋਂ ਦੂਰ ਹੀ ਰੱਖਣਾ ਚਾਹੀਦਾ,
ਜੀ।
ਹੂੰ।
ਕਿਉਂਕਿ ਇਹਦਾ ਨਿਗਾਹ ਤੇ ਵੀ ਸਾਈਡ ਇਫੈਕਟ ਹੈ ਥੋੜ੍ਹਾ ਜਦੋਂ
ਜੀ।
ਬਿਲਕੁਲ, ਨਿਗਾਹ ਤੇ ਸਾਈਡ ਇਫੈਕਟ ਹੈਗਾ।
ਜ਼ਿਆਦਾ
ਤੇ ਜੇ ਜੇਕਰ ਇਹਨਾਂ ਤੋਂ ਬਚਣਾ ਹੋਵੇ ਤਾਂ ਕਿਹੜੇ ਜਿਹੜੇ ਤਰੀਕੇ ਨੇ ਤੁਹਾਡੇ ਮੁਤਾਬਿਕ ਵਰਤਣੇ ਚਾਹੀਦੇ ਆ ਉਹਨਾਂ ਪਰਿਵਾਰਕ ਮੈਂਬਰਾਂ ਨੂੰ, ਤਾਂ ਜੋ ਬੱਚੇ ਮਹਿਫੂਜ਼ ਰਹਿਣ?
ਲਿਆ ਕੇ ਦਿਓ ਮੈਂ।
ਹਾਂਜੀ ਰਜਿੰਦਰ ਜੀ, ਆਵਾਜ਼ ਆ ਰਹੀ ਹੈ ਤੁਹਾਡੇ ਕੋਲ?
ਹਾਂਜੀ, ਕਾਲ ਕਾਲ ਜਿਹੜੀ ਹੈ ਉਹ ਡਿਸਕਨੈਕਟ ਹੋ ਗਈ ਹੈ, ਤਾਂ ਅਸੀਂ ਫਿਰ ਜਿਹੜਾ ਦੁਬਾਰਾ ਇਹਨਾਂ ਦੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ। ਹੂੰ।
ਹਾਂਜੀ ਸਰ, ਜਿਵੇਂ ਰਾਜਿੰਦਰ ਜੀ ਨੇ ਇੱਥੇ ਕਿਹਾ ਹੈ ਕਿ ਦੇਖੋ ਜਿਹੜਾ ਮੋਬਾਈਲ ਫੋਨ ਹੈ ਕਿਤੇ ਨਾ ਕਿਤੇ ਰਿਸ਼ਤਿਆਂ ਨੂੰ ਵੀ ਇੱਥੇ ਆਪਸ ਚੋਂ ਦੂਰ ਕਰਦਾ ਹੈ, ਕੀ ਲੱਗਦਾ ਹੈ?
ਹੂੰ। ਹੂੰ। ਬਿਲਕੁਲ ਦੂਰ ਹੋ ਹੀ ਗਏ।
ਹੂੰ।
ਜਦੋਂ ਅਸੀਂ ਜਦੋਂ ਕਿਸੇ ਭਾਈ ਭੈਣ ਨੂੰ ਮਿਲਦੇ ਸੀਗੇ ਤਾਂ ਪਹਿਲਾਂ ਉਹਨੂੰ ਬੁੱਕਲ 'ਚ ਲੈਂਦੇ ਸੀਗੇ, ਜਿਸ ਸਭ ਤੋਂ ਛੋਟਾ ਛੋਟਾ ਭੈਣ ਭਾਈ ਹੁੰਦਾ ਸੀਗਾ, ਉਹਦੇ ਸਿਰ 'ਤੇ ਵੀ ਹੱਥ ਫੇਰਦੇ ਸੀਗੇ, ਉਹਨੂੰ ਪੁੱਛਦੇ ਸੀ ਪੁੱਤ ਕਿੱਥੋਂ ਆਇਆ, ਕਿੱਥੇ ਜਾਣਾ ਹੈਗਾ।
ਜੀ। ਹੂੰ। ਹੂੰ। ਜੀ। ਹੂੰ। ਜੀ। ਹੂੰ।
ਠੀਕ ਹੈ, ਹੁਣ ਫੋਨ ਹੀ ਰਹਿ ਗਿਆ ਹੈਗਾ। ਉਹ ਫੋਨ 'ਤੇ ਮੈਸੇਜ ਪਾ ਦਿੰਦਾ ਵੀ ਪਾਪਾ ਮੈਂ ਲੇਟ ਆਊਂ, ਭਈਆ ਮੈਂ ਲੇਟ ਆਊਂ, ਗੱਲ ਖਤਮ ਹੋ ਗਈ।
ਹੂੰ। ਜੀ।
ਜਾਂ ਜਦੋਂ ਆਉਂਦਾ ਅਗਲਾ ਫੋਨ 'ਤੇ ਕਹਿੰਦਾ ਜੀ ਮੈਂ ਘਰ ਆ ਗਿਆ ਜੀ, ਤੁਸੀਂ ਕਿੱਥੇ ਹੋ?
ਹੂੰ। ਜੀ ਬਿਲਕੁਲ।
ਠੀਕ ਹੈ, ਉਹ ਚੀਜ਼ਾਂ ਖਤਮ ਹੋ ਗਈਆਂ।
ਤੇ ਹੂੰ।
ਜਦੋਂ ਜਦੋਂ ਅਸੀਂ ਫਿਜ਼ੀਕਲੀ ਇੱਕ ਦੂਜੇ ਤੋਂ ਮਿਲਣਾ ਛੱਡਤਾ, ਇੱਕ ਦੂਜੇ ਨਾਲ ਗੱਲਬਾਤ ਕਰਨੀ ਛੱਡਤੀ, ਤਾਂ ਫਿਰ ਸਾਡੇ ਜਿਹੜੇ ਝੂਠ ਨੇ ਉਹ ਵੀ ਜਿਹੜੀ ਹੈਗੇ ਨੇ ਅੱਖਾਂ ਦੇ ਪਿੱਛੇ ਰਹਿ ਜਾਂਦੇ ਨੇ।
ਹੂੰ।
ਉਹ ਝੂਠ ਵੀ ਜਿਹੜੇ ਹੈਗੇ ਨੇ ਉਹਨਾਂ ਦਾ ਵੀ ਪਰਦਾ ਪੈ ਜਾਂਦਾ ਹੈਗਾ।
ਜੀ ਬਿਲਕੁਲ। ਹੂੰ।
ਜੇ ਕੋਈ ਕਿਸੇ ਗੱਲ ਨੂੰ ਛੁਪਾਉਣਾ ਹੋਵੇ, ਜੇ ਆਪਾਂ ਫੇਸ ਟੂ ਫੇਸ ਗੱਲ ਕਰਾਂਗੇ ਜਾਂ ਤੁਸੀਂ ਸਪੋਜ਼ ਸਾਡੀ ਬੱਚੀ ਹੋ, ਤੁਹਾਡੇ ਤੁਸੀਂ ਸਾਡੇ ਕੋਲ ਆਏ ਹੋ, ਤਾਂ ਤੁਸੀਂ ਜੇ ਕੋਈ ਝੂਠ ਬੋਲੋਗੇ ਅ, ਮੇਰੇ ਸਾਹਮਣੇ ਖੜ ਕੇ ਅੱਖਾਂ 'ਚ ਅੱਖਾਂ ਪਾ ਕੇ, ਤਾਂ ਤੁਸੀਂ ਫੜੇ ਜਾਓਗੇ।
ਹੂੰ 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 ਜੀ।
ਤਾਂ ਮੋਬਾਇਲ
ਹੂੰ ਕਿਤੇ ਨਾ ਕਿਤੇ ਪਹਿਲਾਂ ਇਹ ਡਰ ਵੀ ਹੁੰਦਾ ਸੀ ਲੋਕਾਂ ਨੂੰ ਕਿ ਫੇਸ ਟੂ ਫੇਸ ਜਿਹੜਾ ਆਪਾਂ ਕਹਿ ਦਿੰਦੇ ਹਾਂ ਕਿ ਝੂਠ ਬੋਲਣਾ ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ ਸੀ, ਕਿਉਂਕਿ ਸਾਹਮਣੇ ਵਾਲਾ ਝੂਠ ਫੜ ਲੈਂਦਾ ਸੀ।
ਜੀ ਮੁਸ਼ਕਲ ਹੁੰਦਾ ਸੀ, ਤਾਂ ਹੁਣ ਫੜ ਲੈਂਦਾ ਸੀਗਾ,
ਪਰ ਅੱਜ ਕੱਲ੍ਹ ਕੀ ਹੈ, ਮੋਬਾਈਲ ਫੋਨ ਦੇ ਰਾਹੀਂ ਆਪਾਂ ਦੇਖਦੇ ਹਾਂ।
ਕਿਉਂਕਿ ਜਿਹੜਾ ਤੁਹਾਡਾ ਚਿਹਰਾ, ਤੁਹਾਡੇ ਹਾਵ ਭਾਵ, ਤੁਹਾਡੀ ਅੱਖਾਂ ਨੇ, ਉਹ ਦੱਸ ਜਾਂਦੇ ਨੇ ਤੁਸੀਂ ਕਿੰਨਾ ਕੁ ਝੂਠ ਬੋਲ ਰਹੇ ਹੋ, ਕਿੰਨਾ ਕੁ ਸੱਚ ਬੋਲ ਰਹੇ ਹੋ।
ਹੂੰ ਜੀ। ਹੂੰ ਹੂੰ
ਅੱਜ ਕੱਲ੍ਹ ਚਲੋ ਬੱਚੇ ਬੱਚੇ ਵਧੀਆ ਐਕਟਰ ਹੋ ਗਏ ਨੇ, ਛੁਪਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਫਿਰ ਵੀ ਜਿਹੜੇ ਮਾਪੇ ਹੁੰਦੇ ਨੇ ਜਾਂ ਵੱਡੇ ਭੈਣ ਭਾਈ ਹੁੰਦੇ ਨੇ, ਉਹਨਾਂ ਦਾ ਪਤਾ ਲੱਗ ਜਾਂਦਾ ਵੀ ਹਾਂ, ਇਹ ਕਿੱਥੇ ਕੁ ਬੋਲ ਰਿਹਾ ਹੈਗਾ।
ਜੀ। ਹੂੰ ਹਾਂਜੀ, ਤਾਂ ਦੇਖੋ ਆਪਾਂ ਜਿਹੜੀ ਅ, ਗੱਲ ਕਰ ਰਹੇ ਹਾਂ ਕਿ ਮੋਬਾਈਲ ਫੋਨ ਕਰਕੇ ਜਿਹੜੇ ਹਾਦਸੇ ਕਾਫੀ ਵਾਪਰ ਜਾਂਦੇ ਨੇ, ਇਸ ਦੇ ਵਿੱਚ ਇੱਕ ਹੋਰ ਪਹਿਲੂ ਜਿਹੜਾ ਸਰ ਨਿਕਲ ਕੇ ਸਾਹਮਣੇ ਆਉਂਦਾ ਹੈ ਕਿ ਆਨਲਾਈਨ ਜਿਹੜੀ ਠੱਗੀਆਂ ਨੇ, ਕੀ ਲੱਗਦਾ ਕਿ ਆਨਲਾਈਨ ਜਿਹੜੇ ਸਕੈਮ ਨੇ ਸਮੇਂ ਦੇ ਨਾਲ ਨਾਲ, ਦੇਖੋ ਆਪਾਂ ਕਹਿ ਤਾਂ ਦਿੰਦੇ ਹਾਂ ਕਿ ਆਪਾਂ ਨੂੰ ਬਹੁਤ ਟੈਕਨੋਲੋਜੀ ਆਉਂਦੀ ਹੈ, ਪਰ ਤਾਂ ਵੀ ਸਾਡੇ ਨਾਲ ਇੰਨੇ ਜ਼ਿਆਦਾ ਸਕੈਮ ਹੋ ਜਾਂਦੇ ਨੇ, ਕੀ ਲੱਗਦਾ ਹੈ?
ਹੂੰ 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 ਹੂੰ। ਬਿਲਕੁਲ ਬਿਲਕੁਲ ਮਾਨਸ਼ੋ, ਮੈਂ ਤੁਹਾਨੂੰ ਦੱਸਦਾ ਕਿ ਇਹ ਜਿਹੜੇ ਸਕੈਮ ਹੈਗੇ ਨੇ, ਇਹ ਮੋਬਾਈਲ ਫੋਨਾਂ ਕਰਕੇ ਹੀ ਜਿਹੜੇ ਹੈਗੇ ਨੇ ਵਧੇ ਨੇ।
ਹੂੰ ਹੂੰ
ਪਹਿਲਾਂ ਸਕੈਮ ਜਿਹੜਾ ਹੁੰਦਾ ਸੀ, ਬੰਦਾ ਸਤਰਕ ਰਹਿੰਦਾ ਸੀ, ਹਰੇਕ ਚੀਜ਼ ਆਪ ਕਰਦਾ ਸੀਗਾ।
ਹੂੰ ਜੀ।
ਅੱਜ ਮੋਬਾਈਲ ਫੋਨ ਦੇ ਨਾਲ ਤੁਹਾਡਾ ਆਧਾਰ ਕਾਰਡ ਲਿੰਕ ਹੋ ਗਿਆ, ਤੁਹਾਡੇ ਜਿਹੜੇ ਬੈਂਕ ਅਕਾਊਂਟ ਨੇ ਉਹ ਸਾਰੇ ਲਿੰਕ ਹੋ ਗਏ, ਤੇ ਫਿਰ ਤੁਹਾਡੇ ਕੋਲ ਓ ਪੀ ਟੀ ਮੰਗਿਆ ਜਾਂਦਾ, ਤੁਸੀਂ ਅਣਜਾਣੇ 'ਚ ਓ ਪੀ ਟੀ ਦੇ ਦਿੰਦੇ ਆ।
ਹੂੰ ਜੀ।
ਪਿੱਛੇ ਜੇ ਮੈਂ ਦਿੱਲੀ ਦੇ ਕਈ ਘਟਨਾਵਾਂ ਸੁਣੀਆਂ ਸੀਗੀਆਂ, ਆਪਾਂ ਕਈ ਵਾਰੀ ਮੋਬਾਈਲ ਫੋਨ ਦਾ ਬਲੂਟੂਥ ਔਨ ਕਰ ਲੈਂਦੇ ਹਾਂ, ਤੁਹਾਡੇ ਨੇੜੇ ਆ ਕੇ ਬਲੂਟੂਥ ਦੇ ਥਰੂ ਵੀ ਲੋਕੀ ਤੁਹਾਡੇ ਮੋਬਾਈਲ ਨੂੰ ਹੈਕ ਕਰਨ ਲੱਗ ਗਏ।
ਹੂੰ ਹੂੰ
ਜੋ ਤੁਹਾਡਾ ਮੋਬਾਈਲ ਹੈਕ ਹੋ ਗਿਆ ਤਾਂ ਫਿਰ ਉਹਦੇ ਅਕਾਊਂਟ ਨੰਬਰ ਹੈਗਾ ਹੈਕ ਹੁੰਦੇ ਨੇ, ਫਿਰ ਅ, ਤੁਹਾਡਾ ਜਿਹੜਾ ਜਮ੍ਹਾਂ ਪੂੰਜੀ ਹੁੰਦੀ ਹੈ, ਖੂਨ ਪਸੀਨੇ ਦੀ ਕਮਾਈ ਹੁੰਦੀ ਹੈ, ਉਹ ਹੈਕਰ ਕੱਢ ਕੇ ਲੈ ਜਾਂਦੇ ਨੇ।
ਜੀ। ਹੂੰ ਜੀ, ਤੇ ਇੱਕ ਮਿੰਟ ਦੇ ਵਿੱਚ ਕਿਤੇ ਨਾ ਕਿਤੇ ਆਪਣਾ ਬੈਲੈਂਸ।
ਤੇ ਕਈ ਵਾਰੀ ਇਹ ਵੀ ਹੁੰਦਾ ਹੈ ਕਿ ਤੁਹਾਡਾ ਮੋਬਾਈਲ ਫੋਨ ਹੈਕ ਕਰਕੇ ਤੁਹਾਡੀ ਹੀ, ਅੱਜ ਕੱਲ੍ਹ ਏ ਆਈ ਦਾ ਜ਼ਮਾਨਾ ਆ ਗਿਆ, ਕਾਲ ਕੀਤੀ ਜਾਂਦੀ ਹੈ ਤੁਹਾਡੀ ਹੀ ਆਵਾਜ਼ ਦੇ ਵਿੱਚ ਵੀ ਮੈਂ ਫਲਾਣੀ ਜਗ੍ਹਾ 'ਤੇ ਫਸਿਆ ਹੋਇਆ ਜੀ, ਮੈਨੂੰ ਇੰਨੇ ਪੈਸਿਆਂ ਦੀ ਜ਼ਰੂਰਤ ਹੈ, ਤੁਸੀਂ ਮੇਰੀ ਮਦਦ ਕਰੋ।
ਹੂੰ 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 ਜੀ। ਹੂੰ
ਜਾਂ ਉਹਦੇ ਘਰਦਿਆਂ ਨੂੰ ਫੋਨ ਕੀਤਾ ਜਾਂਦਾ ਕਿ ਤੁਹਾਡਾ ਬੱਚਾ ਜਿਹੜਾ ਹੈਗਾ ਸਾਡੇ ਕੋਲ ਇੱਥੇ, ਅਸੀਂ ਪੁਲਿਸ ਮਹਿਕਮੇ ਤੋਂ ਬੋਲ ਰਹੇ ਹਾਂ, ਸਾਡੇ ਕੋਲ ਫੜਿਆ ਹੋਇਆ, ਜੇ ਤੁਸੀਂ ਨਾ ਪਹੁੰਚੇ ਇੰਨੇ ਪੈਸੇ ਲੈ ਕੇ ਤਾਂ ਅਸੀਂ ਉਹਨੂੰ ਐਂ ਕਰ ਦਾਂਗੇ, ਉਹ ਕਰ ਦਾਂਗੇ।
ਹੂੰ
ਇੱਦਾਂ ਦੀ ਧਮਕੀਆਂ ਵੀ ਜਿਹੜੀਆਂ ਹੈਗੀਆਂ ਨੇ ਅੱਜ ਕੱਲ੍ਹ ਹੋ ਰਹੀਆਂ ਨੇ।
ਹੂੰ ਜੀ।
ਫਰਾਡ ਜਿਹੜਾ ਹੈਗਾ ਇਹ ਮੋਬਾਈਲ ਫੋਨ ਦੇ ਨਾਲ ਆਸਾਨੀ ਨਾਲ ਹੋ ਰਿਹਾ।
ਹੂੰ ਤੇ ਇੱਕ ਦੇਖੋ ਜਿਹੜਾ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਹੈ ਸੋਸ਼ਲ ਮੀਡੀਆ ਦਾ ਕਾਫੀ ਯੂਜ਼ ਕਰਦੀ ਹੈ, ਤੇ ਸੋਸ਼ਲ ਮੀਡੀਆ ਮੈਨੂੰ ਲੱਗਦਾ ਹੈ ਕਿ ਜੇਕਰ ਸਹੀ ਇਸਤੇਮਾਲ ਕਰੀਏ ਫਿਰ ਤਾਂ ਸਹੀ ਹੈ, ਤੇ ਜੇਕਰ ਇਸ ਦਾ ਗਲਤ ਇਸਤੇਮਾਲ ਵੀ ਹੁੰਦੇ ਹੋਏ ਆਪਾਂ ਦੇਖਦੇ ਹਾਂ ਕਿ ਦੇਖੋ ਜਿਹੜੀ ਸੋਸ਼ਲ ਮੀਡੀਆ ਸਾਈਟਸ ਨੇ ਬਹੁਤ ਜ਼ਿਆਦਾ ਜਿਹੜੀ ਫੇਕ ਸਾਈਟਸ ਨੇ ਜਿਹੜੀਆਂ ਕਿ ਲੋਕਾਂ ਨੂੰ ਵੀ ਗੁੰਮਰਾਹ ਕਰਦੀਆਂ ਨੇ, ਨੌਜਵਾਨਾਂ ਨੂੰ ਵੀ ਗੁੰਮਰਾਹ ਕਰਦੀਆਂ ਨੇ, ਕੀ ਲੱਗਦਾ ਕਿ ਇਹ ਜਿਹੜੀ ਫੇਕ ਸਾਈਟਸ ਨੇ ਇਹਨਾਂ ਤੋਂ ਕਿੰਨਾ ਕੁ ਜ਼ਿਆਦਾ ਆਪਾਂ ਸੁਰੱਖਿਅਤ ਰਹਿ ਸਕਦੇ ਹਾਂ?
ਹੂੰ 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 ਇਹ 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 ਤਾਂ ਹਰੇਕ ਚੀਜ਼ ਜਿਹੜੀ ਹੈਗੀ ਹੈ, ਤੁਹਾਨੂੰ ਪਹਿਲਾਂ ਤਾਂ ਆਪਣੇ ਮਨ ਨੂੰ ਦੇ ਪੁੱਛੋ ਵੀ ਇਹ ਜਿਹੜੀ ਚੀਜ਼ ਦੇਖਣ ਜਾ ਰਹੇ ਜਾਂ ਕਰਨ ਜਾ ਰਹੇ ਹਾਂ, ਇਹ ਸਾਡੇ ਹਿੱਤ 'ਚ ਹੈ ਕਿ ਨਹੀਂ ਹੈਗੀ।
ਹੂੰ ਜੀ। ਹੂੰ ਹੂੰ
ਕਿਉਂਕਿ ਕਹਿੰਦੇ ਕਿ ਸਭ ਤੋਂ ਪਹਿਲਾਂ ਸਾਡਾ ਜਿਹੜਾ ਮਨ ਹੁੰਦਾ ਨਾ, ਉਹ ਤੁਹਾਨੂੰ ਦੱਸ ਦਿੰਦਾ ਕਿ ਤੂੰ ਗਲਤ ਕਰਨ ਜਾ ਰਿਹਾ ਕਿ ਠੀਕ ਕਰਨ ਜਾ ਰਿਹਾ।
ਜੀ ਬਿਲਕੁਲ।
ਅਸੀਂ ਪਰ ਫੇਰ ਵੀ ਥੋੜ੍ਹਾ ਜਿਹਾ ਅ, ਜਿਹੜੀ ਚੀਜ਼ਾਂ ਸੋਹਣੀਆਂ ਸੁਹਾਣੀਆਂ ਲੱਗਦੀਆਂ, ਅਸੀਂ ਉੱਧਰ ਵੱਲ ਹੋ ਜਾਂਦੇ ਹਾਂ।
ਹੂੰ ਹੂੰ
ਜੇਕਰ ਅੱਜ ਨੌਜਵਾਨ ਪੀੜ੍ਹੀ ਦੀ ਗੱਲ ਕਰੀਏ ਤਾਂ ਜਦੋਂ ਵਾਇਰਲ ਵੀਡੀਓ ਆਉਂਦੀਆਂ ਨੇ, ਉਹਨੂੰ ਦੇਖਣ ਲੱਗਦੇ ਨੇ, ਇਹ ਦੇਖਦੇ ਕਿ ਇਹਦਾ ਪ੍ਰਭਾਵ ਕੀ ਪਏਗਾ।
ਹੂੰ ਜੀ।
ਜੇਕਰ ਨੌਜਵਾਨ ਲੜਕੇ ਦੀਆਂ ਗੱਲ ਕਰਾਂ, ਲੜਕਿਆਂ ਦੀ ਗੱਲ ਕਰਾਂ, ਤਾਂ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਨੌ ਖੂਬਸੂਰਤ ਲੜਕੀਆਂ ਦੀ ਤਸਵੀਰਾਂ ਆ ਗਿਆ, ਕੁਛ ਹੋਰ ਆ ਗਿਆ, ਅਸੀਂ ਦੇਖ ਲਈਏ।
ਹੂੰ ਹੂੰ
ਜਾਂ ਫਿਰ ਜੇ ਲੜਕੀਆਂ ਦੀ ਗੱਲ ਕਰੀਏ, ਉਹਨਾਂ ਦੀ ਕੋਸ਼ਿਸ਼ ਹੁੰਦੀ ਕਿ ਆਹ ਕਿਹੜੀ ਚੀਜ਼ ਨਵੀਂ ਫੈਸ਼ਨ ਦੀ ਆਈ ਹੈਗੀ, ਇਹਨੂੰ ਦੇਖਿਆ ਜਾਵੇ।
ਹੂੰ ਜੀ।
ਤੁਸੀਂ ਉਹਨੂੰ ਦੇਖਦੇ ਦੇਖਦੇ ਅੱਗੇ ਤੋਂ ਅੱਗੇ ਕਿੱਥੇ ਨਿਕਲ ਜਾਂਦੇ, ਤੁਹਾਨੂੰ ਖੁਦ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ।
ਹੂੰ ਜੀ।
ਇਸ ਲਈ ਉਹਨਾਂ ਚੀਜ਼ਾਂ ਤੋਂ ਸਤਰਕ ਰਹਿਣਾ ਚਾਹੀਦਾ। ਜਿਹੜੀ ਚੀਜ਼ ਦੀ ਨੌਲੇਜ ਨਹੀਂ ਹੈਗੀ, ਉਹਨੂੰ ਖੋਲ੍ਹਣਾ ਨਹੀਂ ਚਾਹੀਦਾ, ਉਹਨੂੰ ਦੇਖਣਾ ਨਹੀਂ ਚਾਹੀਦਾ ਹੈਗਾ।
ਹੂੰ
ਪਹਿਲਾਂ ਨੌਲੇਜ ਲੈਣੀ ਚਾਹੀਦੀ, ਫਿਰ ਕਰਨਾ ਚਾਹੀਦਾ।
ਜੀ ਬਿਲਕੁਲ।
ਕਈ ਵਾਰ ਤੁਸੀਂ ਉਹਨੂੰ ਸਰਚ ਕਰਦੇ ਹੋ, ਸਰਚਿੰਗ ਕਰਦੇ ਕਰਦੇ ਇੱਕ ਵਾਰੀ ਉਹ ਚੀਜ਼ ਤੁਸੀਂ ਦੇਖ ਲਈ, ਤੁਸੀਂ ਤੁਸੀਂ ਵੈਸੇ ਕਰਕੇ ਵੀ ਦੇਖਣਾ Facebook ਦੇ ਉੱਪਰ ਜਾਂ ਕਿਸੇ Instagram ਦੇ ਉੱਪਰ, ਤੁਸੀਂ ਜੇ ਇੱਕ ਚੀਜ਼ ਨੂੰ ਵਾਰ-ਵਾਰ ਦੇਖ ਸਰਚ ਕਰ ਲਿਆ, ਉਹ ਫਿਰ ਆਟੋਮੈਟਿਕਲੀ ਤੁਹਾਡੇ ਕੋਲ ਆਉਣ ਲੱਗ ਜਾਂਦੀ ਹੈ ਫਿਰ।
ਹੂੰ ਹੂੰ ਹਾਂਜੀ। ਸਰਚ ਕਰਦੇ ਆ ਤਾਂ ਉਹ ਆਟੋਮੈਟਿਕਲੀ ਆਉਣ ਲੱਗ ਜਾਂਦਾ ਹੈ। ਜੀ ਬਿਲਕੁਲ। ਹੂੰ
ਤਾਂ ਇਹ ਇਹ ਇਹਦਾ ਮਤਲਬ ਹੈ ਕਿ ਇਹ ਜਿਹੜਾ ਸੋਸ਼ਲ ਮੀਡੀਆ ਦਾ ਨੈਟਵਰਕ ਹੈਗਾ, ਉਹ ਇੰਨਾ ਕੁ ਸਟਰੋਂਗ ਹੋ ਚੁੱਕਿਆ, ਤੁਹਾਡੇ ਦਿਮਾਗ ਨੂੰ ਪੜ੍ਹਨ ਲੱਗ ਗਿਆ ਵੀ ਤੁਸੀਂ ਕਿਹੜੀ ਚੀਜ਼ ਦੇਖਦੇ ਹੋ, ਤੇ ਤੁਹਾਨੂੰ ਉਹ ਚੀਜ਼ ਪਰੋਸਣ ਲੱਗ ਜਾਂਦਾ ਆਪਣੇ ਆਪ ਹੀ।
ਹੂੰ ਦੇਖਣਾ ਚਾਹੁੰਦੇ ਆ। ਹੂੰ ਜੀ ਬਿਲਕੁਲ।
ਜਿਹੜੀ ਚੀਜ਼ ਤੁਹਾਨੂੰ ਵਾਰ-ਵਾਰ ਪਰੋਸੀ ਜਾਏਗੀ ਪਰੋਸੀ ਜਾਏਗੀ ਸੋਰੀ, ਤਾਂ ਉਹਦਾ ਜਿਹੜਾ ਪ੍ਰਭਾਵ ਹੈ ਤੁਹਾਡੇ ਦਿਮਾਗ 'ਤੇ ਪੈਣਾ ਹੀ ਪੈਣਾ ਹੈਗਾ।
ਹੂੰ
ਜੇ ਇੱਕ ਚੀਜ਼ ਜਿਵੇਂ ਹੁਣ ਪਹਿਲਾਂ ਪਿੱਛੇ ਜੇ ਪੰਜਾਬੀ ਗੀਤਾਂ ਦਾ ਚੱਲਣ ਚੱਲਿਆ ਸੀਗਾ, ਤਾਂ ਉਸ ਵੇਲੇ ਮਾਸ਼ੂ, ਸ਼ਾਇਦ ਤੁਹਾਨੂੰ ਯਾਦ ਹੈ ਕਿ ਨਹੀਂ ਯਾਦ ਹੈਗਾ, ਅੱਜ ਤੋਂ ਅੱਠ ਸਾਲ ਦਸ ਸਾਲ ਪਹਿਲਾਂ ਦੀ ਗੱਲ ਕਰੀਏ, ਉਦੋਂ ਜਦੋਂ ਪੰਜਾਬੀ ਗੀਤ ਬਣਦੇ ਸੀ, ਉਹਨਾਂ ਦੇ ਪ੍ਰੋਮੋ ਚੱਲਦੇ ਹੁੰਦੇ ਸੀਗੇ ਉਹ ਟੀ ਵੀ ਚੈਨਲਾਂ ਦੇ ਉੱਪਰ।
ਜੀ ਬਿਲਕੁਲ। ਹੂੰ ਹੂੰ ਜੀ। ਹੂੰ ਹੂੰ
ਉਹ ਇੱਕ ਪ੍ਰੋਮੋ ਨੂੰ ਦਿਨ ਦੇ ਵਿੱਚ ਚਾਲੀ ਚਾਲੀ ਪੰਜਾਹ ਪੰਜਾਹ ਵਾਰੀ ਚਲਾ ਦਿੰਦੇ ਸੀਗੇ, ਤਾਂ ਉਹਦਾ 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 ਅਸਰ ਇਹ ਹੁੰਦਾ ਸੀਗਾ, ਉਹ ਉਹ ਗੀਤ ਲੋਕਾਂ ਦੇ ਮੂੰਹ ਚੜ੍ਹ ਜਾਂਦਾ ਸੀ ਵੈਸੇ ਤੇ ਉਹ ਜੇ ਪ੍ਰੋਮੋ ਦੇਖ ਕੇ।
ਹੂੰ ਹਾਂਜੀ। ਪ੍ਰੋਮੋ ਦੇਖ ਕੇ ਹੀ। ਹੂੰ
ਤੇ ਇਸੇ ਕਰਕੇ ਵੀ ਜਿਹੜੀ ਚੀਜ਼ ਵੱਧ ਤੋਂ ਵੱਧ ਦਿਖੂਗੀ ਜਾਂ ਸੁਣਾਂਗੇ ਆਪਾਂ, ਉਹ ਆਪਣੇ 'ਤੇ ਪ੍ਰਭਾਵ ਕਰੇਗੀ ਕਰੇਗੀ। ਤੇ ਉਹ ਜਿਹੜੀ ਐਡਵਰਟਾਈਜ਼ਮੈਂਟ ਦਾ ਚੱਕਰ ਅਸੀਂ ਪੈ ਜਾਂਦੇ, ਫਿਰ ਉਹ ਸਾਡੇ 'ਤੇ ਪ੍ਰਭਾਵ ਪਾ ਜਾਂਦੀ ਹੈ ਕਿਤੇ ਨਾ ਕਿਤੇ।
ਜੀ। ਹੂੰ
ਜੇ ਹਜ਼ਾਰ ਬੰਦੇ ਨੇ ਦੇਖਿਆ, ਹਜ਼ਾਰ ਦੇ ਵਿੱਚੋਂ ਦੋ ਸੌ ਬੰਦਾ ਤਾਂ ਫਿਰ ਉਹਨੂੰ ਖਰੀਦਦਾ ਹੀ ਹੈ ਜਾਂ ਉਹਨੂੰ ਲਿਆਂਦਾ ਹੀ ਹੈ, ਜਾਂ ਫਿਰ ਉਹ 'ਚ ਪੈਸੇ ਫਸਾ ਲੈਂਦਾ ਆਪਣੇ।
ਹੂੰ ਜੀ ਬਿਲਕੁਲ। ਤਾਂ ਦੇਖੋ, ਅੱਜ ਜਿਹੜੀ ਆਪਾਂ ਮੇਨ ਗੱਲ ਕਰ ਰਹੇ ਹਾਂ ਕਿ ਹਾਦਸੇ ਇਸ ਨਾਲ ਜਿਹੜੇ ਇੰਨੇ ਜ਼ਿਆਦਾ ਵਾਧੇ ਹੋਏ ਆਪਾਂ ਦੇਖਦੇ ਹਾਂ ਹਰ ਰੋਜ਼, ਤਾਂ ਇੱਥੇ ਜਿਹੜਾ ਇਹ ਮਾਮਲਾ ਸਰ ਹੁਣ ਨਿਕਲ ਕੇ ਜਿਹੜਾ ਸਾਹਮਣੇ ਆਇਆ ਗੁਰਦਾਸਪੁਰ ਤੋਂ, ਇੱਥੇ ਕੀ ਲੱਗਦਾ ਹੈ ਕਿ ਥੋੜਾ ਪੇਰੈਂਟਸ ਨੂੰ ਵੀ ਧਿਆਨ ਦੇਣਾ ਚਾਹੀਦਾ ਕਿ ਬੱਚੇ ਨੂੰ, ਕਿਉਂਕਿ ਅੱਜ ਕੱਲ੍ਹ ਆਪਾਂ ਦੇਖਿਆ ਹੀ ਹੈ।
ਜੀ। ਹੂੰ ਇੱਥੇ ਇੱਥੇ ਨਹੀਂ ਹਿਮਾਂਸ਼ੂ, ਇੱਥੇ ਨਹੀਂ, ਹਮੇਸ਼ਾ ਹਰੇਕ ਜਗ੍ਹਾ 'ਤੇ ਹੀ ਪੇਰੈਂਟਸ ਨੂੰ ਚਾਹੀਦਾ ਹੈ ਕਿ ਸਾਡੇ ਬੱਚੇ ਜਿਹੜੇ ਹੈਗੇ ਨੇ, ਉਹ ਹੁਣ ਜਿੱਦ ਕਰਦੇ ਨੇ ਤਾਂ ਅਸੀਂ ਨਾਲ ਦੇ ਨਾਲ ਕਹਿੰਦੇ ਹਾਂ ਕਿ ਚੱਲ ਯਾਰ ਇਹਨੂੰ ਟਾਲਣ ਵਾਸਤੇ ਇਹਨੂੰ ਫੋਨ 'ਤੇ ਗੇਮ ਲਾ ਕੇ ਦੇ ਦਈਏ, ਹੈ ਨਾ।
ਹੂੰ ਜੀ। ਹੂੰ ਜੀ, ਉਹੀ ਹੈ ਕਿ ਦੇਖੋ ਛੋਟੇ ਛੋਟੇ ਬੱਚਿਆਂ ਨੂੰ ਅੱਜ ਕੱਲ੍ਹ ਮੋਬਾਇਲ ਫੋਨ ਦੇ ਦਿੰਦੇ ਆ।
ਅਸੀਂ ਆਪ ਹੀ ਕਹਿੰਦੇ ਵੀ ਫੋਨ ਦੇਖ ਲੈ। ਹੁਣ ਤਾਂ ਇਹ ਵੀ ਹੋ ਗਿਆ ਕਿ ਘਰ ਦੇ ਵਿੱਚ ਜਿੰਨੇ ਜੀਅ ਨੇ ਉਨੇ ਮੋਬਾਇਲ ਫੋਨ ਨੇ।
ਹੂੰ ਓਨੇ ਹੀ ਮੋਬਾਇਲ ਫੋਨ ਜੀ।
ਜੀ, ਮੋਬਾਇਲ ਫੋਨ ਤਾਂ ਮਕਸਦ ਤਾਂ ਇਹੀ ਹੈ ਨਾ ਵੀ ਤੁਸੀਂ ਗੱਲਬਾਤ ਕਰੋ ਜਾਂ ਉਹਦੇ 'ਚ ਜਿਹੜੀ ਜਾਣਕਾਰੀ ਉਹ ਲਓ।
ਹੂੰ ਉਹ ਲੋ। ਹੂੰ
ਇੱਕ ਟਾਈਮ ਤੋਂ ਜੇ ਸਾਰੇ ਬੰਦੇ ਉਸ ਸਾਰਿਆਂ ਕੋਲੇ ਫੋਨ, ਘਰ ਦੇ ਵਿੱਚ ਜੇ ਦਸ ਸਾਲ ਦਾ ਬੱਚਾ ਉਹਦੇ ਕੋਲ ਵੀ ਫੋਨ ਹੈ, ਜੇ ਘਰ ਦੇ ਵਿੱਚ ਅੱਸੀ ਸਾਲ ਦਾ ਬਜ਼ੁਰਗ ਉਹਦੇ ਕੋਲ ਵੀ ਫੋਨ ਹੈ।
ਜੀ। ਹੂੰ ਤੇ ਅੱਜ ਕੱਲ੍ਹ ਤਾਂ ਬਹੁਤ ਛੋਟੇ ਬੱਚਿਆਂ ਕੋਲ ਮੋਬਾਇਲ ਫੋਨ ਆ ਜਾਂਦਾ ਹੈ ਸਰ।
ਮੈਂ ਉਹੀ ਕਹਿੰਦਾ, ਦਸ ਸਾਲ ਦੇ ਬੱਚੇ ਕੋਲ ਫੋਨ ਅੱਜ ਕੱਲ੍ਹ ਤੁਸੀਂ ਆਮ ਦੇਖ ਸਕਦੇ ਹੈਗੇ ਹੋ।
ਹਾਂਜੀ।
ਤੇ
ਤੇ ਪਹਿਲਾਂ ਕੀ ਹੁੰਦਾ ਸੀ ਕਿ ਦੇਖੋ ਜਦੋਂ ਦਸਵੀਂ ਬਾਰ੍ਹਵੀਂ ਕਰਦੇ ਸੀ, ਉਦੋਂ ਇੰਨਾ ਮੋਬਾਇਲ ਫੋਨ ਦਾ ਚਲਨ ਨਹੀਂ ਸੀ, ਪਰ ਅੱਜ ਕੱਲ੍ਹ ਜਿਹੜੇ ਅੱਠਵੀਂ ਅੱਠਵੀਂ ਕਲਾਸ ਦੇ ਬੱਚੇ ਵੀ ਨੇ, ਉਹ ਵੀ ਸਕੂਲਾਂ ਦੇ ਵਿੱਚ ਵੀ ਰੀਲ ਬਣਾਈਆਂ ਜਾਂਦੀਆਂ ਨੇ।
ਵੀ ਰੀਲਸ ਬਣ ਰਹੀਆਂ ਸਕੂਲਾਂ 'ਚ, ਰੀਲਸ ਬਣ ਰਹੀਆਂ ਘਰਾਂ 'ਚ, ਰੀਲਸ ਬਣ ਰਹੀਆਂ ਬਾਜ਼ਾਰਾਂ 'ਚ, ਰੀਲਸ ਬਣ ਰਹੀਆਂ ਬੱਸ ਦੇ ਵਿੱਚ ਸਫ਼ਰ ਕਰਦੇ ਹੋਏ ਰੀਲ ਬਣ ਰਹੀ ਹੈ, ਮੰਦਰ 'ਚ ਤੁਸੀਂ ਮੱਥਾ ਟੇਕਣ ਜਾ ਰਹੇ ਹੋ ਜਾਂ ਗੁਰਦੁਆਰੇ ਦੇ ਵਿੱਚ ਤੁਸੀਂ ਨਤਮਸਤਕ ਹੋਣ ਜਾ ਰਹੇ ਹੋ, ਉੱਥੇ ਵੀ ਤੁਸੀਂ ਰੀਲਸ ਬਣਾ ਰਹੇ ਹੈਗੇ ਹੋ।
ਹੂੰ। ਜੀ, ਮੰਦਿਰਾਂ ਦੇ ਵਿੱਚ ਵੀ। ਹੂੰ। ਜੀ। ਹੂੰ।
ਤੋ ਇਹ ਚੱਲਣ ਜਿਹੜਾ ਹੈਗਾ ਉਹ ਉਹ ਜਿਹੜਾ ਹੈਗਾ ਕਿਤੇ ਨਾ ਕਿਤੇ ਪ੍ਰਭਾਵ ਤਾਂ ਕਰ ਹੀ ਗਿਆ ਨਾ ਹੁਣ।
ਹੂੰ। ਜੀ।
ਤੇ ਦੂਸਰੀ ਗੱਲ ਜਿਹੜੀ ਹੈਗੀ ਆ ਵੀ ਤੁਸੀਂ ਗੱਲ ਕਰ ਰਹੇ ਹੋ ਕਿ ਮੋਬਾਇਲ ਫੋਨ ਦੀ, ਤੇ ਮੋਬਾਇਲ ਫੋਨ ਤਾਂ ਘਰਾਂ 'ਚ ਹੈਗੀ ਹੈਗੇ ਨੇ, ਤਾਂ ਹੁਣ ਤਾਂ ਨੜਿਨਵੇਂ, ਅ, ਮੈਂ ਤੁਹਾਨੂੰ ਕਹਾਂਗਾ ਕਿ ਸੱਤਰ ਪਰਸੈਂਟ ਲੋਕ ਜਿਹੜੇ ਹੈਗੇ ਨੇ ਉਹਨਾਂ ਦੇ ਘਰਾਂ ਦੇ ਵਿੱਚ ਵਾਈਫਾਈ ਲਗਾ ਲਏ ਨੇ, ਤਾਂ ਕਿ ਕੋਈ ਨੈਟਵਰਕ ਦਾ ਇਸ਼ੂ ਰਹੇ ਹੀ ਨਾ, ਉਹ ਸਾਰੇ ਘਰ ਦੇ ਵਾਈਫਾਈ।
ਹੂੰ। ਹੂੰ। ਜੀ ਬਿਲਕੁਲ। ਹੂੰ। ਕਿਉਂਕਿ ਫਿਰ ਏਦਾਂ ਹੁੰਦਾ ਨਾ ਕਿ ਡੇਢ ਜੀਬੀ ਮਿਲਦਾ, ਦੋ ਜੀਬੀ ਮਿਲਦਾ, ਉਹ ਵੀ ਪੂਰਾ ਦਿਨ ਦੇਖਦੇ ਰਹਿੰਦੇ ਆ ਤਾਂ ਉਹ ਖਤਮ ਹੋ ਜਾਂਦਾ ਹੈ।
ਹੂੰ ਹੂੰ, ਹੁੰਦਾ ਹਾਂ, ਯਾਨੀ ਕਿ ਹੁਣ ਸਬਰ ਨਹੀਂ ਹੁੰਦਾ ਡੇਢ ਦੋ ਜੀ ਬੀ ਨੈਟ ਖਰਚ ਕੇ।
ਜੀ ਬਿਲਕੁਲ, ਆਪਾਂ ਕਹਿ ਸਕਦੇ ਹਾਂ ਕਿ ਅੱਜ ਕੱਲ੍ਹ ਦੇਖੋ ਲੋਕ ਟੈਕਨੋਲੋਜੀ ਇੰਨਾ ਜ਼ਿਆਦਾ ਲੋਕਾਂ ਨੂੰ ਆਪਣੇ ਅੰਦਰ ਗ੍ਰੈਬ ਕਰ ਰਹੀ ਹੈ ਕਿ ਲੋਕ ਜਿਹੜੇ ਨੇ।
ਹੂੰ ਹੂੰ ਇੱਕ ਸ਼ਬਦ ਹੈ ਇੰਗਲਿਸ਼ ਦਾ, ਅਡਿਕਟ, ਆਦੀ ਹੋਣਾ।
ਹੂੰ। ਜੀ।
ਹੁਣ ਅਸੀਂ ਆਦੀ ਹੋ ਗਏ ਹਾਂ, ਅਡਿਕਟ ਹੋ ਗਿਆ ਸੀ ਮੋਬਾਈਲ ਦੇ।
ਹੂੰ। ਜੀ ਬਿਲਕੁਲ। ਉਹੀ ਗੱਲ ਆ ਗਈ ਕਿ ਅ, ਆਪਾਂ ਫੋਨ ਨਹੀਂ ਚਲਾ ਰਹੇ, ਫੋਨ ਆਪਾਂ ਨੂੰ ਚਲਾ ਰਿਹਾ ਹੈ।
ਚਲਾ ਰਹੇ ਬਿਲਕੁਲ।
ਜੀ।
ਅਹ ਪਹਿਲਾਂ ਸ਼ੁਰੂ ਸ਼ੁਰੂ ਦੇ ਵਿੱਚ ਫੋਨ ਦੇ ਫੋਨਾਂ ਦੇ ਵਿੱਚ ਮੈਮਰੀ ਹੁੰਦੀ ਸੀਗੀ ਪੰਜ ਸੌ ਤੇਰਾਂ ਐਮ ਬੀ, ਫੇਰ ਹੋ ਗਈ ਜੀ ਦੋ ਜੀ ਬੀ, ਫੇਰ ਹੋ ਗਈ ਜੀ ਸੋਲਾਂ ਜੀ ਬੀ, ਫੇਰ ਜੀ ਦੋ ਸੌ ਛਪੰਜਾ ਜੀ ਬੀ, ਫਿਰ ਦੋ ਸੌ ਛਪੰਜਾ ਜੀ ਬੀ ਤੋਂ ਬਾਅਦ ਵੀ ਹੁਣ ਲੋਕੀ ਜਿਹੜੇ ਹੈਗੇ ਨੇ ਮੈਮਰੀ ਕਾਰਡ ਪਾ ਰਹੇ ਨੇ, ਐਮ ਬੀ ਓਮ ਬੀ ਜਾਂ ਕੇ ਬੀ ਕੂ ਬੀ ਵਾਲਾ ਲੋਕੀ ਭੁੱਲ ਹੀ ਚੁੱਕੇ ਹੈਗੇ ਨੇ।
ਹੂੰ। ਹੂੰ। ਜੀ। ਹੂੰ। ਹੂੰ, ਜੀ। ਹੂੰ।
ਤੇ ਉਹਦੇ ਵਿੱਚ ਵੀ ਉਹ ਕਹਿੰਦੇ ਨੇ ਸਾਡਾ ਫੋਨ ਛੋਟਾ ਪੈ ਜਾਂਦਾ, ਸਾਨੂੰ ਫ- ਜਿਹੜਾ ਡਾਟਾ ਟਰਾਂਸਫਰ ਕਰਨਾ ਪੈਂਦਾ ਹੈਗਾ।
ਜੀ ਬਿਲਕੁਲ। ਹੂੰ।
ਸੋ ਲੋਕਾਂ ਦੀ ਜਿਹੜੀ ਅ, ਭੁੱਖ ਹੈ ਵੱਧਦੀ ਜਾ ਰਹੀ ਹੈ।
ਵੱਧਦੀ ਜਾ ਰਹੀ ਹੈ ਸਮੇਂ ਦੇ ਨਾਲ।
ਜਿਵੇਂ ਕੋਈ ਬੰਦਾ ਦਵਾਈ ਤੇ ਲੱਗ ਜਾਂਦਾ ਨਾ, ਪਹਿਲਾਂ ਥੋੜ੍ਹੀ ਦਵਾਈ ਮਿਲ ਲੈਂਦਾ, ਫਿਰ ਵੱਧ ਲੈਂਦਾ, ਫਿਰ ਉਸ ਤੋਂ ਵੱਧ ਲੈਂਦਾ, ਫਿਰ ਉਸ ਤੋਂ ਵੱਧ ਲੈਂਦਾ, ਉਵੇਂ ਵੱਧਦਾ ਜਾ ਰਿਹਾ ਸਿਸਟਮ।
ਹੂੰ। ਹੂੰ। ਕੀ ਲੱਗਦਾ ਕਿ ਫੋਨ ਵੀ ਇੱਕ ਤਰ੍ਹਾਂ ਦਾ ਨਸ਼ਾ ਹੀ ਹੈ?
ਬਿਲਕੁਲ ਨਸ਼ਾ।
ਜੀ, ਉਹੀ ਹੈ ਨਾ ਕਿ ਜਿਵੇਂ ਤੁਸੀਂ।
ਤੁਸੀਂ ਇਹ ਦੱਸ ਦਿਓ ਕਿ ਇੱਕ ਗੱਲ ਦੱਸੋ, ਤੁਸੀਂ ਆਪਣੇ ਤੇ ਇੰਪਲੀਮੈਂਟ ਕਰੋ ਕਿ ਰਾਤ ਨੂੰ ਕਦੀ ਕੋਈ ਇਹੋ ਜਿਹਾ ਦਿਨ ਹੋਇਆ ਹੈ ਪਿਛਲੇ ਦੋ ਸਾਲਾਂ ਦੇ ਵਿੱਚ ਵੀ ਜਦੋਂ ਤੁਸੀਂ ਮੋਬਾਈਲ ਦੇਖ ਕੇ ਨਹੀਂ ਸੁੱਤੇ?
ਹੂੰ। ਜੀ। ਹੂੰ।
ਕੋਈ ਦਿਨ ਚੇਤੇ ਹੈਗਾ?
ਹਾਂਜੀ। ਅ, ਬਹੁਤ ਟਾਈਮ ਹੈ ਸਰ ਵੈਸੇ ਇੰਨਾ ਮੈਨੂੰ ਪਰਸਨਲੀ ਸੋਸ਼ਲ ਮੀਡੀਆ ਮੈਂ ਯੂਜ਼ ਕਰਦੀ ਹਾਂ, ਬਟ ਉਹੀ ਜਿਵੇਂ ਆਪਾਂ ਖਬਰਾਂ ਵਗੈਰਾ ਆਪਣੇ ਸਾਹਮਣੇ ਆਉਂਦੀਆਂ ਨੇ, ਬਟ ਇਹ ਗੱਲ ਤਾਂ ਹੈ ਕਿ ਦੇਖਦੇ,
ਮੈਂ ਪਰ ਦਾਅਵੇ ਨਾਲ ਕਹਿ ਸਕਦਾ, ਮੈਂ ਦਾਅਵੇ ਨਾਲ ਕਹਿ ਸਕਦਾ, ਅੱਜ ਨੜਿਨਵੇਂ ਪਰਸੈਂਟ ਲੋਕ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਵਾਰੀ ਮੋਬਾਈਲ ਦੇਖ ਕੇ ਸੌਂਦੇ ਨੇ ਵੀ ਕਿਹਦਾ ਕਿਹਦਾ ਸਟੇਟਸ ਲੱਗਿਆ ਹੋਇਆ, ਕਿਹਨੇ ਕਿਹਨੇ ਅੱਜ ਦਿਨ ਦੇ ਵਿੱਚ ਕੀ ਕੁਝ ਕੀਤਾ।
ਬਟ ਦੇਖਦੇ ਜ਼ਰੂਰ ਆ। ਹੂੰ। ਤੇ ਜੀ।
ਇੱਕ ਦੂਸਰੇ ਦੀ ਜ਼ਿੰਦਗੀ ਦੇ ਵਿੱਚ ਝਾਤ ਮਾਰਨ ਦੀ ਆਦਤ ਜਿਹੜੀ ਹੈਗੀ ਹੈ ਉਹ ਹੈਗੀ ਹੈ।
ਹਾਂਜੀ ਬਿਲਕੁਲ, ਇਹ ਚੀਜ਼ ਹੈ ਬਿਲਕੁਲ ਹੈ ਸਰ, ਇਹ ਇਹ ਆਪਣੇ ਸਮਾਜ ਦੇ ਵਿੱਚ।
ਜੀ। ਹੂੰ।
ਤੇ ਕੁਝ ਲੋਕ ਜਿਹੜਾ ਸੋਸ਼ਲ ਮੀਡੀਆ ਹੈ ਉਹ ਬਸ ਟਾਈਮ ਵੇਸਟ ਹੀ ਕਰਦੇ ਹੈ, ਰੀਲਸ ਵਗੈਰਾ ਦੇਖਦੇ ਹੈ, ਮਨੋਰੰਜਨ ਹੈ।
ਮੈਂ ਉਹੀ ਤਾਂ ਕਹਿ ਰਿਹਾ, ਉਹ ਟਾਈਮ ਵੇਸਟ ਹੀ ਹੈ ਰਾਤ ਨੂੰ। ਜੀ ਬਿਲਕੁਲ।
ਜੀ ਬਿਲਕੁਲ। ਹਾਂਜੀ।
ਜਦ ਕਿ ਰਾਤ ਵੇਲੇ ਤੁਸੀਂ ਸਿਮਰਨ ਕਰਕੇ ਪ੍ਰਮਾਤਮਾ ਦਾ ਸੋਵੋ, ਤਾਂ ਕਿ ਜੋ ਅ, ਪੂਰਾ ਦਿਨ ਕਢਾਤਾ, ਰਾਤ ਵਧੀਆ ਕਢਾਈ ਤੇ ਸਵੇਰੇ ਚੰਗੀ ਨੀਂਦ ਮੈਂ ਅ, ਪੂਰੀ ਕਰਕੇ ਉੱਠਾਂ।
ਹੂੰ। ਹੂੰ।
ਜੀ।
ਜੀ ਬਿਲਕੁਲ। ਹਾਂਜੀ, ਤਾਂ ਅੱਜ ਅਸੀਂ ਜਿਹੜੀ ਗੱਲਬਾਤ ਹੈ ਉਹ ਦੇਖੋ ਇਸ ਤੇ ਹੀ ਕੀਤੀ ਹੈ ਕਿ ਮੋਬਾਈਲ ਫੋਨ ਕਿਉਂ ਬਣ ਰਹੇ ਨੇ ਹਾਦਸਿਆਂ ਦਾ ਕਾਰਨ। ਇਸ ਦੇ ਜਿਹੜੇ ਵੱਡੇ ਵੱਡੇ ਕਾਰਨ ਨੇ ਉਹ ਸਾਫ਼ ਤੌਰ ਤੇ ਤੁਸੀਂ ਵੀ ਜਾਣਦੇ ਹੋ, ਤੇ ਅਸੀਂ ਅੱਜ ਦੱਸਿਆ ਹੈ ਕਿ ਕਿੰਨੇ ਜ਼ਿਆਦਾ ਜਿਹੜੇ ਹਾਦਸੇ ਵਾਪਰਦੇ ਨੇ ਕਿਤੇ ਨਾ ਕਿਤੇ ਮੋਬਾਈਲ ਫੋਨ ਦੇ ਚੱਲਦੇ ਹੀ ਇੱਥੇ ਵਾਪਰਦੇ ਨੇ।
ਹੂੰ ਹੂੰ।
ਤੁਸੀਂ ਇਸ ਸੰਬੰਧੀ ਕੀ ਸੋਚਦੇ ਹੋ? ਸਾਨੂੰ ਆਪਣੇ ਜਿਹੜੇ ਵਿਚਾਰ ਨੇ ਉਹ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ, ਤੇ ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਇੱਥੇ ਸ਼ੇਅਰ ਵੀ ਕਰਿਆ ਕਰੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ Aone Punjabi Tv। ਮੈਨੂੰ ਤੇ ਮੇਰੇ ਸਹਿਯੋਗੀ ਕਿਰਨ ਵਿਸ਼।